ਅਕਾਲੀ ਫੂਲਾ ਸਿੰਘ ਜਿਹੋ ਯੋਧੇ, ਇੱਥੇ ਮਾਤਾ ਭਾਗ ਕੌਰ ਦੀਆਂ ਵਾਰਸਾਂ ਬੀਬੀ ਸਰਨ ਕੌਰ, ਇਹੋ ਜਿਹੇ ਜਿਹੜੇ ਸਾਡੇ ਰਵਾਇਤ, ਸਿੱਖੀ ਦੀ ਰਵਾਇਤ ਯੋਧੇ ਪੈਦਾ ਹੋਏ ਨੇ ਮਾਵਾਂ ਮਾਵਾਂ ਦੇ, ਜਿਹੜੇ ਅੱਜ ਕੱਲ੍ਹ ਦੇ ਤੁਰੇ ਫਿਰਦੇ ਨੇ, ਨੱਚਦੇ ਟੱਪਦੇ ਨੇ, ਇਹ ਨਹੀਂ ਪੈਦਾ ਹੋਏ।
ਜੀ। ਹੂੰ।
ਕਿੰਨਰ ਨੇ, ਖੁਸਰੇ ਨੇ, ਅਸੀਂ ਉਹਨਾਂ ਦਾ ਸਤਿਕਾਰ ਸਾਰੇ ਲੋਕ ਕਰਦੇ ਨੇ।
ਹੂੰ। ਬਿਲਕੁਲ।
ਉਹ ਜਦੋਂ ਕਿਸੇ ਦੇ ਘਰੇ ਆਉਂਦੇ ਨੇ, ਲੋਕ ਕਹਿੰਦੇ ਨੇ ਵੀ ਧੰਨ ਭਾਗ ਵੀ ਸਾਡੇ ਘਰੇ ਆ, ਕਿਉਂਕਿ ਉਹ ਸੁੱਖ ਮੰਗਦੇ ਨੇ ਹਰੇਕ ਦੀ, ਉਹ ਸੁੱਖਣਾ ਮੰਗਦੇ ਨੇ ਹਰੇਕ ਦੀ।
ਹੂੰ। ਹੂੰ।
ਤੇ ਉਹ ਫਿਰ ਕਿਸੇ ਦੇ ਬੱਚਾ ਹੁੰਦਾ, ਕਿਸੇ ਦੇ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਉਹ ਨੱਚਦੇ ਨੇ, ਉਹ ਖੁਸ਼ੀ ਮਨਾਉਂਦੇ ਨੇ, ਤਾਂ ਲੋਕਾਂ ਉਹਨਾਂ ਦੀ ਸਤਿਕਾਰ ਕਰਦੇ ਨੇ।
ਜੀ। ਹੂੰ।
ਤੇ ਇਹ ਕਿਹੜੀ ਪ੍ਰਜਾਤੀ 'ਚ ਆ ਗਏ ਜਿਹੜੇ ਆਪਦੇ ਆਪ ਤੁਰੇ ਫਿਰਦੇ ਨੇ? ਇਹ ਨਹੀਂ ਚਾਹੀਦੇ, ਕੋਈ ਪ੍ਰਜਾਤੀ 'ਚ ਨਹੀਂ ਆਉਂਦੇ ਇਹ, ਕਿਸੇ ਜਾਂ ਸਿਸਟਮ 'ਚ ਨਹੀਂ ਆਉਂਦੇ, ਇਹ ਤਾਂ ਸਿਰਫ ਗੰਦ ਪਾਉਣ ਵਾਸਤੇ ਆਏ ਨੇ।
ਜੀ।
ਜਿਹੜੇ ਉਹ ਬਣੇ ਹੋਏ ਨੇ ਨਾ, ਆਪਦੇ ਆਪ ਨੂੰ ਉਹ ਕਰੀ ਜਾਂਦੇ ਨੇ ਵੀ ਸਾਡਾ ਹੱਕ ਬੰਨਾ ਫਲਾਨਾ ਢਿਮਕਾ। ਤੁਸੀਂ ਉਹਨਾਂ ਦੇ ਮਾਪਿਆਂ ਨੂੰ ਪੁੱਛ ਲਿਓ ਜਾ ਕੇ, ਉਹ ਇਹ ਸਹੀ ਚੀਜ਼ ਨੂੰ ਸਹੀ ਮੰਨਦੇ ਨੇ?
ਬਿਲਕੁਲ।
ਉਹ ਜਵਾਬ ਦੇਣਗੇ, ਉਹਨਾਂ ਦਾ ਸਿਰ ਉੱਚਾ ਕਰਕੇ ਕਹਿਣਗੇ ਵੀ ਸਾਡੇ ਬੱਚੇ ਉਹ ਇੱਧਰਲੇ ਪਾਸੇ ਲੱਗ।
ਜੀ। ਪਰ ਫੋਰਨ ਕੰਟਰੀ ਦੇ ਵਿੱਚ, ਯੂਰਪ ਕੰਟਰੀਜ਼ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਤਾਂ ਉਹ ਖੁੱਲ੍ਹ ਕੇ ਆਜ਼ਾਦੀ ਮਾਣਦੇ ਨੇ, ਉਹਨਾਂ ਨੂੰ ਸਾਰੇ ਹੱਕ ਨੇ। ਪਰ ਪਿੱਛੇ ਜਿਹੇ ਟਰੰਪ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਨੇ ਵੀ ਉੱਥੇ ਬੈਨ ਕਰਤਾ।
ਪਹਿਲਾਂ ਮਹਿਸੂਸ, ਸ਼ਰਮ ਮਹਿਸੂਸ ਕਰਦੇ ਸੀ ਜੇ ਕਿਸੇ ਦੇ ਕੋਈ ਬੱਚਾ ਪੈਦਾ ਹੋ ਜਾਂਦਾ ਸੀ, ਉਹਨਾਂ ਨੂੰ ਇਹ ਹੁੰਦਾ ਸੀ ਵੀ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ।
ਹੂੰ, ਬਿਲਕੁਲ।
ਤੇ ਹੁਣ ਇਹ ਉਹ ਸੋਸ਼ਲ ਮੀਡੀਆ ਜ਼ਮਾਨਾ ਬਸ ਉਲਟ ਹੋ ਗਿਆ। ਜੇ ਇੱਥੋਂ ਇੱਥੋਂ ਨਹੀਂ ਰਿਹਾ ਤੁਸੀਂ ਕਬੱਡੀ ਦਾ ਮੈਚ ਕਰਾਓ ਜਿੱਥੇ ਕੋਈ ਕਸ ਕਿਸੇ ਨੂੰ ਬਲ ਸਰੀਰ ਨੂੰ ਮਿਲੇ, ਕੋਈ ਹੋਰ ਜਿਹੜਾ ਹੈਗਾ ਸੱਭਿਆਚਾਰ ਪ੍ਰੋਗਰਾਮ ਕਰਾ ਲਓ ਜਿੱਥੇ ਸਾਡੀਆਂ ਪੁਰਾਣੀਆਂ ਬਾਤਾਂ ਪਾਉਂਦੇ ਸੀ ਪੰਜਾਬ ਦੀਆਂ।
ਜੀ। ਜੀ। ਪੰਜਾਬੀਆਂ ਨੂੰ ਇਸ ਪਾਸੇ ਕੌਣ ਲਾ ਰਿਹਾ? ਇਹਦੇ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਆ? ਪੰਜਾਬੀ ਇੱਕ ਯੋਧਾ ਕੌਮ ਹੁੰਦੀ ਸੀ ਜਦੋਂ ਜਦੋਂ ਵੀ ਪੰਜਾਬ ਤੇ ਭੀੜ ਪਈ ਆ।
ਤੇ ਜਦੋਂ ਜਿਹੜੇ ਉਹ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਕਿਵੇਂ ਬਚੂਗਾ ਖੇਤ?
ਹੂੰ।
ਇਹ ਸਰਕਾਰਾਂ ਦੇ ਜਿਹੜੇ ਲੋਕ ਨੇ, ਜਿਹੜੇ ਉਹ ਨੇ, ਉਹ ਪੰਜਾਬ ਦੀ ਨੌਜਵਾਨੀ ਨੂੰ ਗਲਤ ਪਾਸੇ ਲਿਜਾ ਰਹੇ ਨੇ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ।
ਜੀ। ਤਾਂ ਇਹੋ ਜਿਹੀ ਜਿਹੜੀਆਂ ਪਰੇਡਾਂ ਨੇ, ਇਹ ਮਹੱਤਵਪੂਰਨ ਇਤਿਹਾਸਕ ਥਾਵਾਂ ਤੇ ਹੋਣੀਆਂ, ਕੀ ਇਹ ਵਾਜਬ ਨੇ?
ਪੱਛਮੀ ਸੱਭਿਅਤਾ ਵੱਲ ਜਿਹੜਾ ਹੈਗਾ ਸਾਡਾ ਜਾ ਰਿਹਾ, ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਉਹ ਜ਼ਮਾਨਾ, ਜੋ ਬੱਚੇ ਦੇਖੋ ਦੇਖਣਗੇ ਉਹੀ ਕੁਛ ਉਹਨਾਂ ਨੇ ਕਰਨਾ।
ਜੀ।
ਤੇ
ਬਾਬਾ ਜੀ, ਅੱਜ ਕੱਲ੍ਹ ਤਾਂ ਇਹ ਵੀ ਚੱਲ ਰਿਹਾ ਵੀ ਰਿਸ਼ਤੇਦਾਰਾਂ ਨਾਲ ਹੀ ਵਿਆਹ ਕਰਵਾਉਣ ਲੱਗ ਗਏ ਆ।
ਰਿਸ਼ਤੇ ਤਾਂ ਖਤਮ ਹੋ ਗਏ ਹੁਣ, ਰਿਸ਼ਤਿਆਂ ਨੂੰ ਤਾਂ ਖਤਮ ਤਲਾਂਜਲੀ ਦੇ ਰਹੇ ਨੇ।
ਬਿਲਕੁਲ। ਕਿਰਿਆ ਨਹੀਂ ਹੈਗੀ, ਇਹ ਹਾਰਮੋਨਲ ਇਨਬੈਲੈਂਸ ਕਰਕੇ ਹੁੰਦਾ, ਇਹਨਾਂ 'ਚ ਪ੍ਰੋਬਲਮ ਹੁੰਦੀ ਆ। ਇਹਦਾ ਟ੍ਰੀਟਮੈਂਟ ਸਹੀ ਸਮੇਂ ਤੇ ਟ੍ਰੀਟਮੈਂਟ ਮਿਲਣ ਨਾਲ ਇਹੋ ਜਿਹੀ ਸਮੱਸਿਆ ਨਹੀਂ ਆਉਂਦੀ। ਪਰ ਉਹ ਜਾਣ ਕੇ ਜਾਂ ਕਈ ਮਜਬੂਰ ਵਸ 'ਚ ਆ ਕੇ ਇਲਾਜ ਨਹੀਂ ਕਰਵਾ ਪਾਉਂਦੇ, ਜਾਂ ਕਈ ਵਾਰੀ ਜਾਣ ਕੇ ਉਹਨਾਂ ਨੂੰ ਚਸਕਾ ਪੈ ਜਾਂਦਾ ਉਸ ਚੀਜ਼ ਦਾ, ਮਾੜੀ ਸੰਗਤ 'ਚ ਪੈ ਕੇ ਉਹਨਾਂ ਦਾ ਚਸਕਾ ਪੈ ਜਾਂਦਾ, ਉਹ ਇਹ ਮਾੜੇ ਕੰਮਾਂ 'ਚ ਪੈ ਜਾਂਦੇ ਨੇ।
ਸਰਕਾਰ ਜਿਹੜੀ ਹੈਗੀ ਉਹਦੇ ਉੱਤੇ ਧਿਆਨ ਦੇਵੇ, ਉਹਨਾਂ ਦਾ ਜਿਹੜੇ ਉਹਨਾਂ ਨੂੰ ਜਿਹੜਾ ਕੋਈ ਨਹੀਂ ਇਲਾਜ ਕਰਾਉਣਾ, ਧੱਕੇ ਨਾਲ ਚੱਕ ਕੇ ਇਲਾਜ ਕਰਾਉਣਾ ਚਾਹੀਦਾ।
ਜੀ।
ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਜਵਾਨੀ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਪੰਜਾਬ ਦੀ ਜਿਹੜੀ ਪੋਲਿਊਟ ਹੋ ਚੁੱਕੀ ਹੈ ਹਵਾ ਨੂੰ ਲੈ ਕੇ। ਮਸਲੇ ਬਹੁਤ ਗੰਭੀਰ ਨੇ ਤੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਜਵਾਨੀ ਨੂੰ ਭੜਕਾਇਆ ਜਾ ਰਿਹਾ, ਚੰਗੇ ਕੰਮਾਂ ਤੋਂ ਹਟਾ ਕੇ ਪੁੱਠੇ ਕੰਮਾਂ ਪਾਸੇ ਜੋੜਿਆ ਜਾ ਰਿਹਾ, ਉਹਦੇ ਲਈ ਵੀ ਅਸੀਂ ਗੱਲ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਨਿਹੰਗ Baba Raja Raj ਜੀ। ਸਭ ਤੋਂ ਪਹਿਲਾਂ ਬਾਬਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੰਮ੍ਰਿਤਸਰ ਵਿੱਚ ਸਤਾਈ ਅਪ੍ਰੈਲ ਨੂੰ ਇੱਕ ਪਰੇਡ ਹੋਣੀ ਸੀ, ਪਰ ਉਹ ਮੌਜੂਦਾ ਸਮੇਂ ਦੇ ਵਿੱਚ ਕੈਂਸਲ ਕਰ ਦਿੱਤੀ ਗਈ ਹੈ। ਉਹ ਪਰੇਡ ਸੀ ਗੇ ਪਰੇਡ। ਉਹਦੇ ਵਿੱਚ ਪੰਜਾਬੀ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਪੰਜਾਬੀ ਪੰਜਾਬੀਆਂ ਨੂੰ ਇਹ ਕੰਮਾਂ ਪਿੱਛੇ ਜਾਂ ਉਹਨਾਂ ਦਾ ਧਿਆਨ ਕਿਉਂ ਭਟਕਾਇਆ ਜਾ ਰਿਹਾ? ਪੰਜਾਬੀ ਮਾਰਸ਼ਲ ਕੌਮ ਹੁੰਦੀ ਸੀ ਪੰਜਾਬੀ ਇੱਕ, ਪਰ ਉਹ ਦੇਖਿਆ ਜਾਂਦਾ ਮੌਜੂਦਾ ਸਮੇਂ ਦੇ ਵਿੱਚ ਇਹੋ ਜਿਹੇ ਕੰਮਾਂ ਨੂੰ ਜ਼ਿਆਦਾ ਜੁਆਇਨ ਕਰ ਰਹੇ ਨੇ।
ਦੇਖੋ, ਜਿਹੜੀ ਇਹ ਪੰਜਾਬ ਦੇ ਵਿੱਚ ਪਰੇਡ ਕਰਾਈ ਜਾ ਰਹੀ ਹੈ, ਇਹ ਬਿਲਕੁਲ ਗਲਤ ਸੀ।
ਜੀ।
ਦੇਖੋ, ਇੱਕ ਤਾਂ ਗੁਰੂ ਪੀਰਾਂ ਦੀ ਧਰਤੀ ਅੰਮ੍ਰਿਤਸਰ ਸਾਹਿਬ, ਉੱਥੇ ਇਹੋ ਜਿਹੀਆਂ ਪਰੇਡਾਂ ਹੋਣ ਲੱਗ ਗਈਆਂ, ਫਿਰ ਪੰਜਾਬੀਆਂ ਦੀ ਅਣਖ ਦਾ ਕੀ ਰਹਿ ਜੂਗਾ?
ਬਿਲਕੁਲ।
ਪੰਜਾਬੀ ਤਾਂ ਪੂਰੇ ਵਰਲਡ ਦੇ ਵਿੱਚ ਮਾਰਸ਼ਲ ਕੌਮ ਮੰਨੀ ਗਈ ਆ, ਯੋਧੇ ਮੰਨੇ ਗਏ ਨੇ।
ਜੀ। ਹੂੰ।
ਤੇ ਗੁਰਬਾਣੀ ਵੀ ਕਹਿੰਦੀ ਆ, ਜਨਨੀ ਜਣੇ ਤਾਂ ਭਗਤ ਜਨ, ਕਹੇ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ।
ਜੀ। ਹੂੰ।
ਜਿਹੜੀ ਜਨਨੀ ਆ, ਬੀਬੀ ਆ, ਉਹ ਜਾਂ ਤਾਂ ਭਗਤ ਪੈਦਾ ਕਰੇ ਜਾਂ ਸੂਰਵੀਰ ਹੋਵੇ ਜਾਂ ਦਾਨੀ ਪੁਰਸ਼ ਹੋਵੇ।
ਜੀ। ਹੂੰ।
ਫਿਰ ਮਹਾਰਾਜ ਕਹਿੰਦੇ ਵੀ ਨਹੀਂ ਤਾਂ ਜਨਨੀ ਬਾਂਝ ਰਹੇ, ਫਿਰ ਉਹਦੇ ਨਾਲ ਤਾਂ ਬਾਂਝ ਹੀ ਰਹੇ। ਜੇ ਇਹੋ ਜਿਹੇ ਜਿਹੜੇ ਅੱਜ ਕੱਲ੍ਹ ਦੇ ਸਲਾਰੂ ਪੈਦਾ ਕਰਨੇ ਨੇ, ਫਿਰ ਮਹਾਰਾਜ ਕਹਿੰਦੇ ਕਾਹੇ ਗਵਾਵੇ ਨੂਰ, ਫਿਰ ਆਪਦੀ ਦੇਹ ਦਾ ਨਾਸ਼ ਕਿਉਂ ਕਰਦੀ ਆ, ਕਿਉਂ ਆਪਦੀ ਜਵਾਨੀ ਦਾ ਗਾਲਦੀ ਆ, ਉਹ ਬਾਂਝ ਹੀ ਚੰਗੀ ਆ।
ਜੀ। ਜੀ। ਹੂੰ।
ਅੱਜ ਪੰਜਾਬ ਦੀ ਧਰਤੀ ਤੇ ਜਿਹੜਾ ਇਹ ਕੁਛ ਹੋ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਜਾਂ ਕੁੜੀਆਂ ਨੂੰ ਜਾਂ ਹੋਰ, ਉਹ ਇਹ ਗਲਤ ਪਾਸੇ ਲਾਇਆ ਜਾ ਰਿਹਾ।
ਜੀ।
ਇਹ ਬਿਲਕੁਲ ਅਸੀਂ ਇਹਦੀ ਸਖਤ ਸ਼ਬਦਾਂ ਦੀ ਨਿਖੇਧੀ ਵੀ ਕਰਦੇ ਹਾਂ।
ਜੀ।
ਤੇ ਇਹ ਨਹੀਂ, ਇੱਥੇ ਤਾਂ ਸੂਰਮੇ ਪੈਦਾ ਹੋਏ ਨੇ ਉਹ ਹਰੀ ਸਿੰਘ ਨਲੂਏ ਵਰਗੇ, ਅਕਾਲੀ ਫੂਲਾ ਸਿੰਘ ਜਿਹੋ ਯੋਧੇ, ਇੱਥੇ ਮਾਤਾ ਭਾਗ ਕੌਰ ਦੀਆਂ ਵਾਰਸਾਂ, ਬੀਬੀ ਸਰਨ ਕੌਰ,
ਹੂੰ। ਬਿਲਕੁਲ। ਜੀ। ਹੂੰ। ਬਿਲਕੁਲ।
ਇਹੋ ਜਿਹੇ ਜਿਹੜੇ ਸਾਡੇ ਰਵਾਇਤ, ਸਿੱਖੀ ਦੀ ਰਵਾਇਤ, ਯੋਧੇ ਪੈਦਾ ਹੋਏ ਨੇ ਮਾਵਾਂ ਮਾਵਾਂ ਦੇ ਕੁੱਖੋਂ। ਜਿਹੜੇ ਅੱਜ ਕੱਲ੍ਹ ਦੇ ਤੁਰੇ ਫਿਰਦੇ ਨੇ, ਨੱਚਦੇ ਟੱਪਦੇ ਨੇ, ਇਹ ਨਹੀਂ ਪੈਦਾ ਹੋਏ।
ਹੂੰ। ਜੀ।
ਇਸ ਕਰਕੇ ਜਿਹੜੀ ਪਰੇਡ ਕਰਾਉਣੀ ਸੀ, ਬਿਲਕੁਲ ਜਿਹੜੇ ਜਿੰਨੀਆਂ ਵੀ ਜਥੇਬੰਦੀਆਂ ਨਿਹੰਗ ਸਿੰਘ ਹੋਰ ਜਿੰਨੇ ਵੀ ਸੀ ਸੰਪਰਦਾਵਾਂ ਨੇ, ਨੌਜਵਾਨਾਂ ਦੇ ਵਿਰੋਧ ਕੀਤਾ, ਅਸੀਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੀਦਾ ਉਹਨਾਂ ਦਾ ਕਰਦੇ ਹਾਂ, ਤੇ ਇਹ ਹੋਣਾ ਵੀ ਚਾਹੀਦਾ ਸੀ।
ਹੂੰ। ਹੂੰ। ਜੀ, ਬਿਲਕੁਲ।
ਕਿਉਂਕਿ ਜੇ ਇਹ ਇੱਥੇ ਅੱਜ ਇੱਥੇ ਕਰੀ ਸਤਾਈ ਤਰੀਕ ਨੂੰ ਉਰੇ ਹੋ ਜਾਂਦੀ, ਫਿਰ ਇਹਨਾਂ ਨੇ ਕਿਤੇ ਪੰਜਾਬ ਦੇ ਵਿੱਚ ਹੋਰ, ਇਹਦਾ ਫਿਰ ਪੁੱਠਾ ਕੰਮ ਚੱਲ ਪੈਂਦਾ।
ਹੂੰ ਅੱਛਾ ਬਾਬਾ ਜੀ, ਜਿਹੜੀ ਜੀ
ਸਾਡੇ ਨੌਜਵਾਨਾਂ ਨੂੰ ਜਿਹੜੇ ਸੀ ਉਹ ਉਹਨਾਂ ਨੂੰ ਅਸੀਂ ਯੋਧੇ ਬਣਾਉਣਾ ਕਿ ਅਸੀਂ ਉਹਨਾਂ ਨੂੰ ਆਹ ਇੱਧਰਲੇ ਕੰਮਾਂ 'ਚ ਪੁੱਠਿਆਂ ਚਲਾਉਣਾ।
ਹੂੰ
ਇਸ ਕਰਕੇ ਜਿਹੜੇ ਕਰਾ ਰਹੇ ਨੇ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਜੀ।
ਇੱਥੇ ਯੋਧੇ ਸੂਰਵੀਰ ਪੈਦਾ ਹੁੰਦੇ ਨੇ ਪੰਜਾਬ ਦੇ ਵਿੱਚ,
ਜੀ ਜੀ।
ਤੇ ਇਹੋ ਜਿਹੀ ਨਸਲ ਨਹੀਂ ਸਾਨੂੰ ਚਾਹੀਦੀ।
ਅੱਛਾ ਬਾਬਾ ਜੀ, ਜਿਹੜੀ ਪਰੇਡ ਦੇ ਵਿੱਚ ਹਿੱਸਾ ਲੈਂਦੇ ਸੀ, ਉਹ ਉਹਨਾਂ ਦਾ ਕਹਿਣਾ ਵੀ ਸਾਨੂੰ ਸੰਵਿਧਾਨ ਆਜ਼ਾਦੀ ਦਿੰਦਾ, right to freedom, right to speech, right to equality, ਵੀ ਸਾਨੂੰ ਸਮਾਨਤਾ ਦਾ ਹੱਕ ਆ, ਪਰ ਸੰਵਿਧਾਨ ਇਹ ਆਜ਼ਾਦੀ ਨਹੀਂ ਦਿੰਦਾ ਉਹਨਾਂ ਨੂੰ ਵੀ ਕਿਸੇ ਦੇ ਮਨਾਂ ਨੂੰ ਠੇਸ ਪਹੁੰਚਾਈ ਜਾਵੇ, ਕਿਸੇ ਖਾਸ ਖਿੱਤੇ ਦੇ ਲੋਕਾਂ ਨੂੰ ਜਾਂ ਖਾਸ ਪੰਥ ਜਾਂ ਧਰਮ ਦੇ ਲੋਕ ਲੋਕਾਂ ਨੂੰ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਨੇ ਸਾਨੂੰ ਤਾਂ ਸੁਤੰਤਰਤਾ ਦਿੱਤੀ ਹੋਈ ਆ।
ਦੇਖੋ, ਜਿਹੜਾ ਇਹ ਕਹਿੰਦੇ ਨੇ ਵੀ ਸੁਤੰਤਰਤਾ ਉਹਨਾਂ ਨੂੰ ਆ। ਦੇਖੋ, ਇਸੇ ਭਾਰਤ ਦੇ ਵਿੱਚ ਮਨੂਵਾਦੀ ਜਿਹੜੇ ਨੇ, ਬ੍ਰਾਹਮਣਵਾਦ ਆ, ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ ਆਪਣੇ ਜਾਤਾਂ ਬਣਾਤੀਆਂ।
ਜੀ।
ਅਸੀਂ ਮੰਨਦੇ ਹਾਂ ਇੱਕ ਮਰਦ ਦੀ ਜਾਤ ਆ, ਇੱਕ ਔਰਤ ਦੀ ਜਾਤ ਆ, ਅੱਧੀ ਖੁਸਰੇ ਦੀ ਜਾਤ ਆ।
ਹੂੰ
ਤੇ ਜਿਹੜੇ ਆਪਦੇ ਆਪ ਬਣਦੇ ਨੇ ਉਹ ਕਿਹੜੀ ਪ੍ਰਜਾਤੀ ਚ ਆ ਗਏ?
ਬਿਲਕੁਲ। ਹੂੰ
ਜਿਹੜੇ ਕਿੰਨਰ ਨੇ, ਖੁਸਰੇ ਨੇ, ਅਸੀਂ ਉਹਨਾਂ ਦਾ ਸਤਿਕਾਰ ਸਾਰੇ ਲੋਕ ਕਰਦੇ ਨੇ।
ਹੂੰ ਬਿਲਕੁਲ ਬਿਲਕੁਲ ਜੀ।
ਉਹ ਜਦੋਂ ਕਿਸੇ ਦੇ ਘਰੇ ਆਉਂਦੇ ਨੇ, ਲੋਕ ਕਹਿੰਦੇ ਨੇ ਵੀ ਧੰਨ ਭਾਗ ਵੀ ਸਾਡੇ ਘਰੇ ਆ, ਕਿਉਂਕਿ ਉਹ ਸੁੱਖ ਮੰਗਦੇ ਨੇ ਹਰੇਕ ਦੀ, ਉਹ ਸੁੱਖਣਾ ਮੰਗਦੇ ਨੇ ਹਰੇਕ ਦੀ।
ਹੂੰ ਹੂੰ
ਤੇ ਉਹ ਫਿਰ ਕਿਸੇ ਦੇ ਬੱਚਾ ਹੁੰਦਾ, ਕਿਸੇ ਦੇ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਉਹ ਨੱਚਦੇ ਨੇ, ਉਹ ਖੁਸ਼ੀ ਮਨਾਉਂਦੇ ਨੇ, ਤਾਂ ਲੋਕਾਂ ਉਹਨਾਂ ਦੀ ਸਤਿਕਾਰ ਕਰਦੇ ਨੇ।
ਜੀ। ਹੂੰ ਜੀ।
ਤੇ ਇਹ ਕਿਹੜੀ ਪ੍ਰਜਾਤੀ 'ਚ ਆ ਗਏ ਜਿਹੜੇ ਆਪਦੇ ਆਪ ਤੁਰੇ ਫਿਰਦੇ ਨੇ?
ਹੂੰ
ਇਹ ਨਹੀਂ ਚਾਹੀਦੇ, ਕੋਈ ਪ੍ਰਜਾਤੀ 'ਚ ਨਹੀਂ ਆਉਂਦੇ ਇਹ, ਕਿਸੇ ਜਾਂ ਸਿਸਟਮ 'ਚ ਨਹੀਂ ਆਉਂਦੇ, ਇਹ ਤਾਂ ਸਿਰਫ ਗੰਦ ਪਾਉਣ ਵਾਸਤੇ ਆਏ ਨੇ।
ਜੀ। ਹੂੰ
ਇਹ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਕੁਝ ਨਹੀਂ ਹੋਣਾ, ਨਾ ਅਸੀਂ ਹੋਣ ਦਈਏ।
ਜੀ।
ਤੇ ਦੇਖੋ, ਮੈਂ ਕਹਿੰਦਾ ਉਹ ਕਈ ਹੁਣ ਕਰਦੇ ਨੇ ਪੱਗਾਂ ਬੰਨ੍ਹ ਕੇ ਵੀ ਉਹ ਹੋਰ ਪਾਸੇ ਤੁਰੇ ਫਿਰਦੇ ਨੇ।
ਹੂੰ ਬਿਲਕੁਲ।
ਤੁਸੀਂ ਪੱਤਰਕਾਰ ਹੋ, ਮੈਂ ਤੁਹਾਨੂੰ ਕਹਿਣਾ, ਜਿੰਨਾ ਵੀ ਪੱਤਰਕਾਰ ਭਾਈਚਾਰਾ ਜਿਹੜੇ ਉਹ ਬਣੇ ਹੋਏ ਨੇ ਨਾ, ਆਪਦੇ ਆਪ ਨੂੰ ਉਹ ਕਰੀ ਜਾਂਦੇ ਨੇ ਵੀ ਸਾਡਾ ਹੱਕ ਬੰਨਾ ਫਲਾਨਾ ਢਿਮਕਾ, ਤੁਸੀਂ ਉਹਨਾਂ ਦੇ ਮਾਪਿਆਂ ਨੂੰ ਪੁੱਛ ਲਿਓ ਜਾ ਕੇ,
ਜੀ। ਹੂੰ ਹੂੰ ਬਿਲਕੁਲ।
ਉਹ ਇਹ ਸਹੀ ਚੀਜ਼ ਨੂੰ ਸਹੀ ਮੰਨਦੇ ਨੇ?
ਹੂੰ ਜੀ।
ਉਹ ਜਵਾਬ ਦੇਣਗੇ, ਉਹਨਾਂ ਦਾ ਸਿਰ ਉੱਚਾ ਕਰਕੇ ਕਹਿਣਗੇ ਵੀ ਸਾਡੇ ਬੱਚੇ ਉਹ ਇੱਧਰਲੇ ਪਾਸੇ ਲੱਗ ਗਏ।
ਪਰ ਨਹੀਂ, ਪਰ ਬਾਬਾ ਜੀ, ਮੈਡ ਸੰਧੂ ਦਾ ਪਰਿਵਾਰ ਤਾਂ ਬੜਾ ਖੁੱਲ੍ਹ ਕੇ ਅੱਗੇ ਆਂਦਾ, ਮੀਡੀਆ 'ਚ ਵੀ ਆਂਦਾ ਵੀ ਸਾਡਾ ਬੱਚਾ, ਇਹਨੂੰ ਕੁਦਰਤ ਨੇ ਜੋ ਦਿੱਤਾ ਸਾਨੂੰ ਮਨਜ਼ੂਰ ਆ। ਕਈ ਹੋਰ ਇਹੋ ਜਿਹੀਆਂ ਸੋਸ਼ਲ ਮੀਡੀਆ ਤੇ ਪਰਸਨੈਲਿਟੀ ਨੇ, ਇਨਫਲੂਐਂਸਰ ਨੇ, ਜਿਨ੍ਹਾਂ ਨੂੰ ਆਪਾਂ ਚਲੋ ਆਪਾਂ ਨਹੀਂ ਕਹਿੰਦੇ, ਲੋਕ ਕਹਿੰਦੇ ਨੇ ਗੇ ਨੇ, ਇਹ ਛੱਕਾ, ਇਹ ਸਟੂਲਾ, ਪਰ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਮਨਜ਼ੂਰ ਕਰੀ ਬੈਠੇ ਨੇ ਬਾਬਾ ਜੀ।
ਦੇਖੋ, ਜਿਹੜੇ ਅਸੀਂ, ਮੈਂ ਇਹ ਨਹੀਂ, ਜਿਹੜੇ ਤਾਂ ਕੁਦਰਤੀ ਤੌਰ ਤੇ ਨੇ ਨਾ, ਅਸੀਂ ਉਹਨਾਂ ਦਾ ਜਿਹੜੇ ਤੁਹਾਨੂੰ ਦੱਸਿਆ ਮਹੰਤ ਨੇ ਜਿਹੜੇ, ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦਾ।
ਹੂੰ ਜੀ। ਹੂੰ
ਜਿਹੜੇ ਹੋਰ ਆਪਦੇ ਆਪ ਜਾਣਬੁੱਝ ਕੇ ਤੁਰੇ ਫਿਰਦੇ ਨੇ, ਬਣਦੇ ਫਿਰਦੇ ਨੇ, ਉਹ ਉਹ ਕਿਸ ਤਰ੍ਹਾਂ ਇਹ ਮਨਜ਼ੂਰ ਨਹੀਂ ਹੈ ਕਿਸੇ ਨੂੰ।
ਜੀ।
ਇਹ ਇਹਦਾ ਸਿਰਫ ਇੱਕ ਲੱਚਰਤਾ ਵੱਲ ਜਾਣ ਦੀ ਜਿਹੜੀ ਹੈਗੀ ਆ ਉਹ ਉਹ ਅਸੀਲ ਅਸ਼ਲੀਲਤਾ ਫੈਲਾਉਣ ਦਾ ਜਿਹੜਾ ਚੱਕਰ ਆ।
ਜੀ।
ਦੇਖੋ, ਜਿਹੜੇ ਸਾਡੇ ਬੱਚੇ ਕੋਈ ਦੇਖਣਗੇ, ਜੇ ਬੱਚੇ ਬੱਚੀਆਂ ਇਸ ਚੀਜ਼ ਨੂੰ ਦੇਖਣਗੇ, ਉਹਨਾਂ ਦੇ ਮਨਾਂ ਤੇ ਕੀ ਅਸਰ ਕਰੂਗਾ?
ਹੂੰ ਬਿਲਕੁਲ।
ਤੇ ਬੱਚਿਆਂ ਨੂੰ ਸੂਰਵੀਰ ਯੋਧਾ ਬਣਾਉਣ ਵਾਸਤੇ, ਨਿਡਰ ਬਹਾਦਰ ਬਣਾਉਣ ਵਾਸਤੇ, ਦਾਨੀ ਪੁਰਸ਼ ਬਣਾਉਣ ਵਾਸਤੇ, ਭਗਤ ਬਣਾਉਣ ਵਾਸਤੇ ਉਹਨਾਂ ਨੂੰ ਉਹੋ ਜਿਹੀਆਂ ਪਹਿਲਾਂ ਜਦੋਂ ਕਿ ਛੋਟੇ ਬੱਚੇ ਹੁੰਦੇ ਸੀ ਨਾ ਬਜ਼ੁਰਗ, ਉਹ ਆਪਦੇ ਦਾਦੇ ਦਾਦੀ ਕੋਲੇ ਬਹਿੰਦੇ ਸੀ, ਫਿਰ ਉਹ ਆਪਣੇ ਕਹਾਣੀਆਂ ਸੁਣਾਉਂਦੇ ਹੁੰਦੇ, ਬਾਤਾਂ ਕਹਿੰਦੇ ਪਾਉਂਦੇ ਤੇ ਰਾਤ ਨੂੰ ਪੈਣ ਵੇਲੇ ਵੀ ਸਾਡੇ ਜਿਹੜੇ ਹੈਗੇ ਨੇ ਮਹਾਂਪੁਰਸ਼ ਹੋਏ ਨੇ ਜਾਂ ਸਾਡੇ ਆਏ ਪੰਜਾਬ ਦੇ ਐਡੇ ਐਡੇ ਯੋਧੇ ਸੂਰਮੀਰ, ਉਹਨਾਂ ਨੂੰ ਕਹਾਣੀਆਂ ਸੁਣਾਉਂਦੇ, ਫਿਰ ਉਹਨਾਂ ਦੇ ਮਨਾਂ ਦੇ ਉੱਤੇ ਅਸਰ ਹੁੰਦਾ ਸੀ।
ਹੂੰ ਬਿਲਕੁਲ। ਹਾਂ ਜੀ। ਹਾਂ।
ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਹੋ ਜਿਹਾ ਅਸੀਂ ਪਰੋਸਾਂਗੇ ਬੱਚਿਆਂ ਨੂੰ, ਉਹਨਾਂ ਦਾ ਮਾਈਂਡ ਉਸੇ ਪਾਸੇ ਜਾਣਾ। ਇਸ ਕਰਕੇ ਬੱਚਿਆਂ ਨੂੰ ਇੱਧਰਲੇ ਪਾਸੇ ਤੋਂ ਰੋਕਣ ਵਾਸਤੇ ਇਹ ਸਾਰਾ ਸਿਸਟਮ ਇਹ ਗਲਤ ਆ, ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ। ਅੱਛਾ ਜੀ।
ਇੱਥੇ ਯੋਧੇ ਪੈਦਾ ਹੋਣਗੇ, ਇੱਥੇ ਜਿਹੜੇ ਇਹੋ ਜਿਹੇ ਘਟੀਆ ਕੁਆਲਿਟੀ ਦੇ ਨੇ ਉਹ ਉਹ ਨਹੀਂ ਚਾਹੀਦੇ ਜਿਹੜੇ ਆਪਦੇ ਆਪ ਬਣਦੇ ਫਿਰਦੇ ਨੇ ਸਰਦਾਰ।
ਹੂੰ
ਦੇਖੋ, ਪੱਗਾਂ ਬੰਨ੍ਹ ਕੇ ਉਹ, ਮੈਨੂੰ ਐਂ ਦੱਸੋ ਵੀ ਉਹ ਜਿਹੜੇ ਹੁਣ ਆਹ ਨੱਚਦੇ ਫਿਰਦੇ ਨੇ, ਜਿਹੜਾ ਕੁਛ ਆਪਦੇ ਆਪ ਨੂੰ ਕਹਿੰਦੇ ਨੇ, ਇਹ ਕਿਹੜਾ ਜੰਗ ਦਾ ਮੈਦਾਨ ਦੇ ਵਿੱਚ ਜਾ ਕੇ ਲੜ ਲੈਣਗੇ?
ਬਿਲਕੁਲ। ਬਿਲਕੁਲ।
ਕਿਹੜੇ ਇਹ ਮੈਡਲ ਪ੍ਰਾਪਤ ਕਰਨ ਜਾਣਗੇ?
ਹੂੰ ਜੀ।
ਇਹ ਤਾਂ ਇਹੀ ਮੈਡਲ ਲੈਣਗੇ ਜਿਹੜਾ ਕੁਛ ਇਹਨਾਂ ਨੇ ਪਰੋਸਿਆ, ਜੋ ਕੁਛ ਦੇਖ ਰਹੇ ਨੇ।
ਅੱਛਾ ਬਾਬਾ ਜੀ, ਇੱਕ ਇਹਨਾਂ ਦਾ ਇਹ ਵੀ ਕਹਿਣਾ ਵੀ ਫੋਰਨ ਕੰਟਰੀ ਦੇ ਵਿੱਚ, ਯੂਰਪ ਕੰਟਰੀਜ਼ ਦੇ ਵਿੱਚ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਤਾਂ ਉਹ ਖੁੱਲ੍ਹ ਕੇ ਆਜ਼ਾਦੀ ਮਾਣਦੇ ਨੇ, ਉਹਨਾਂ ਨੂੰ ਸਾਰੇ ਹੱਕ ਨੇ, ਪਰ ਪਿੱਛੇ ਜਿਹੇ ਟਰੰਪ ਪ੍ਰੈਜ਼ੀਡੈਂਟ ਬਣੇ ਨੇ, ਉਹਨਾਂ ਨੇ ਵੀ ਉੱਥੇ ਬੈਨ ਕਰਤਾ। ਉਹਨਾਂ ਨੇ ਕਿਹਾ ਵੀ ਦੋ ਹੀ ਜੈਂਡਰ ਨੇ, ਇੱਕ ਮੇਲ ਤੇ ਇੱਕ ਫੀਮੇਲ, ਉਸ ਤੋਂ ਬਾਅਦ ਤੀਜਾ ਜੈਂਡਰ ਨਹੀਂ।
ਇਹ ਤਾਂ
ਗੱਲ ਸੁਣ ਲਓ ਪੂਰੀ। ਉਸ ਤੋਂ ਬਾਅਦ ਇੰਡੀਆ ਦੇ ਵਿੱਚ ਤਾਂ ਥਰਡ ਜੈਂਡਰ ਨੂੰ ਵੀ ਮਾਨਤਾ ਦਿੱਤੀ ਹੋਈ ਹੈ। ਚਲੋ ਉਹ ਮਹੰਤ ਨੇ, ਲੋਕਾਂ ਘਰੇ ਆਉਂਦੇ ਨੇ, ਆਪਾਂ ਉਹਨਾਂ ਦਾ ਸਤਿਕਾਰ ਵੀ ਕਰਦੇ ਨੇ, ਪਰ ਇੱਥੇ ਤਾਂ ਚੌਥੀ ਜਿਹੜੀ ਕੈਟਾਗਰੀ ਪ੍ਰੈਜ਼ੈਂਟ ਟਾਈਮ ਦੇ ਵਿੱਚ ਪੈਦਾ ਹੋ ਗਈ ਗੇ ਕਮਿਊਨਿਟੀ, ਉਹਨਾਂ ਨੂੰ ਵੀ ਮਾਨਤਾ ਦੇਣ ਨੂੰ ਫਿਰਦੇ ਨੇ ਕਈ ਲੀਡਰ ਤਾਂ।
ਬਿਲ ਨਹੀਂ, ਬਿਲਕੁਲ ਇਹ ਗਲਤ ਆ। ਦੇਖੋ, ਇਸ ਤਰ੍ਹਾਂ ਇੱਕ ਪਰਮੇਸ਼ਰ ਨੇ ਬਣਾਏ ਨੇ ਇਹ ਫੀਮੇਲ ਤੇ ਮੇਲ, ਜੋੜਾ ਜੋੜਾ ਹਰੇਕ ਚੀਜ਼ ਦਾ ਬਣਾਇਆ।
ਜੀ। ਹੂੰ
ਜਿਹੜਾ ਕੋਈ ਜੋੜੇ 'ਚ ਨਹੀਂ ਆਉਂਦਾ, ਉਹ ਕੁਦਰਤੀ ਤੌਰ 'ਤੇ ਜਿਹੜਾ ਹੈਗਾ ਉਹਨਾਂ ਨੂੰ ਫਿਰ ਉਹ ਜਿਹਾ ਸਤਿਕਾਰ ਮਹੰਤਾਂ ਵਾਲਾ ਜਾਂ ਕਿੰਨਰ ਦਾ ਸਤਿਕਾਰ ਲੋਕ ਕਰਦੇ ਨੇ।
ਜੀ। ਹੂੰ
ਪਰ ਜਿਹੜੇ ਇਹ ਲੋਕ ਨੇ, ਇਹ ਕਿਸੇ ਕੈਟਾਗਰੀ 'ਚ ਨਹੀਂ ਨਾ ਹੈਗੇ, ਇਹ ਆਪਦੇ ਆਪ ਬਣਦੇ ਨੇ।
ਹੂੰ
ਇਹ ਤਾਂ ਅਸ਼ਲੀਲਤਾ ਫੈਲਾਉਣ ਵਾਲੇ ਨੇ, ਇਹ ਗੰਦ ਪਰੋਸਣ ਵਾਲੇ ਨੇ।
ਜੀ।
ਤੇ ਜੇ ਕਿਸੇ ਨੂੰ ਭਾਈ ਦੇਖੋ, ਪਹਿਲਾਂ ਮਹਿਸੂਸ ਸ਼ਰਮ ਮਹਿਸੂਸ ਕਰਦੇ ਸੀ, ਜੇ ਕਿਸੇ ਦੇ ਕੋਈ ਬੱਚਾ ਪੈਦਾ ਹੋ ਜਾਂਦਾ ਸੀ, ਉਹਨਾਂ ਨੂੰ ਇਹ ਹੁੰਦਾ ਸੀ ਵੀ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ।
ਹੂੰ ਬਿਲਕੁਲ।
ਤੇ ਹੁਣ ਇਹ ਸੋਸ਼ਲ ਮੀਡੀਆ ਜ਼ਮਾਨਾ ਬਸ ਉਲਟ ਹੋ ਗਿਆ, ਤੇ ਇਸ ਕਰਕੇ ਇਹਨਾਂ ਤੇ ਸਰਕਾਰ ਨੂੰ ਵੀ ਪਾਬੰਦੀ ਲਾਉਣੀ ਚਾਹੀਦੀ ਆ।
ਹੂੰ ਹੂੰ
ਜਿਹੜਾ ਟਰੰਪ ਆ, ਉਹ ਪੜ੍ਹਿਆ ਲਿਖਿਆ, ਦੁਨੀਆ ਦਾ ਸ਼ਕਤੀਸ਼ਾਲੀ ਦੇਸ਼ ਆ, ਉਹਨਾਂ ਨੇ ਇਸ ਚੀਜ਼ਾਂ ਤੇ ਪਾਬੰਦੀ ਲਾਤੀ, ਫਿਰ ਸਾਡੇ ਵਾਲੇ ਤਾਂ ਭਾਰਤ ਦੇ ਬੜੇ ਲੋਕ ਨੇ, ਇਹਨਾਂ ਨੂੰ ਕਿਉਂ ਨਹੀਂ ਇਹਨਾਂ ਤੇ ਸਰਕਾਰਾਂ ਨੂੰ ਚਾਹੀਦਾ ਜਿਹੜੇ ਬੁੱਧੀਜੀਵੀ ਉਹ ਇਕੱਠੇ ਹੋਣ ਵੀ ਇਹਨਾਂ ਨੂੰ ਕਿਸ ਤਰ੍ਹਾਂ ਇਹ ਪਾਸਿਓਂ ਕੱਢਿਆ ਜਾ ਸਕੇ, ਉਹਨਾਂ ਨੂੰ ਸਮਝਾਉਣ ਦੀ ਲੋੜ ਆ, ਨਾ ਕਿ ਉਹਨਾਂ ਨੂੰ ਇਹ ਗੰਦ ਫੈਲਾਉਣ ਦੀ ਲੋੜ ਆ।
ਜੀ। ਹੂੰ ਬਿਲਕੁਲ। ਹੂੰ ਜੀ। ਹੂੰ ਜੀ। ਅੱਛਾ ਬਾਬਾ ਜੀ,
ਜਿਹੜੇ ਆ ਬੱਚੇ ਬੱਚੀਆਂ ਨੇ ਸਾਡੇ ਆਉਣ ਵਾਲੀ ਜਨਰੇਸ਼ਨ ਆ, ਉਹ ਇਧਰਲੇ ਪਾਸੇ ਤੁਰ ਪਊਗੀ ਸਾਰੀ ਜੇ ਇਹੋ ਜਿਹੇ ਪ੍ਰੋਗਰਾਮ ਹੋਣ ਲੱਗ ਗਏ।
ਹੂੰ
ਇਸ ਕਰਕੇ ਜੇ ਤੁਹਾਥੋਂ ਨਹੀਂ ਰਿਹਾ ਹੁੰਦਾ, ਤੁਸੀਂ ਕਬੱਡੀ ਦਾ ਮੈਚ ਕਰਾਓ ਜਿੱਥੇ ਕੋਈ ਕਸ ਕਿਸੇ ਨੂੰ ਬਲ ਸਰੀਰ ਨੂੰ ਮਿਲੇ।
ਜੀ। ਹੂੰ
ਕੋਈ ਹੋਰ ਜਿਹੜਾ ਹੈਗਾ ਸੱਭਿਆਚਾਰ ਪ੍ਰੋਗਰਾਮ ਕਰਾ ਲਓ, ਜਿੱਥੇ ਸਾਡੀਆਂ ਪੁਰਾਣੀਆਂ ਬਾਤਾਂ ਪਾਉਂਦੇ ਸੀ ਪੰਜਾਬ ਦੀਆਂ, ਉਹ ਕਰਾ ਲਓ।
ਜੀ। ਜੀ। ਬਿਲਕੁਲ।
ਹੋਰ ਬਹੁਤ ਸਾਰੇ ਜਿਹੜੇ ਹੈਗੇ ਨੇ ਅਸੀਂ ਪ੍ਰੋਗਰਾਮ ਕਰਾਉਣ ਨੂੰ, ਉਹ ਕਰਾਓ ਨਾ, ਜਿਹਦੇ ਨਾਲ ਕਿਸੇ ਬੱਚੇ ਬੱਚੀ ਨੂੰ ਸੇਧ ਮਿਲੇ ਵੀ ਹਾਂ ਅਸੀਂ ਇਹੋ ਜਿਹਾ ਤਿਆਰ ਹੋਣਾ।
ਹੂੰ
ਪਹਿਲਾਂ ਪਿੰਡਾਂ ਦੇ ਵਿੱਚ ਨਾਟਕ ਖੇਡੇ ਜਾਂਦੇ ਹੁੰਦੇ ਸੀ, ਡਰਾਮੇ ਲੱਗਦੇ ਸੀ, ਕੋਈ ਭਗਤ ਸਿੰਘ ਦਾ ਲਾਉਂਦਾ ਸੀ, ਕੋਈ ਹੋਰ ਕਿਸੇ ਭਗਤ ਪੂਰਨ ਦਾ ਜਾਂ ਹੋਰ ਕਿਸੇ ਸੂਰਮਿਆਂ ਦੀਆਂ ਗਾਥਾਵਾਂ ਲੋ ਡਰਾਮੇ ਦੇ ਵਿੱਚ ਦਿਖਾਏ ਜਾਂਦੇ ਸੀ।
ਜੀ। ਬਿਲਕੁਲ। ਹੂੰ
ਉਹਦੇ ਵਿੱਚ ਬੱਚੇ ਦੇਖਦੇ ਸੀ ਜਾ ਕੇ, ਹੋਰ ਸਾਰੇ ਦੇਖਦੇ ਸੀ ਪਿੰਡਾਂ ਵਾਲੇ, ਉਹੋ ਜਿਹਾ ਅਸਰ ਹੁੰਦਾ ਸੀਗਾ।
ਜੀ। ਜੀ।
ਹੁਣ ਜਦੋਂ ਇਹੋ ਜਿਹੀਆਂ ਅਸੀਂ ਗੱਲਾਂ ਕਰਾਂਗੇ, ਫਿਰ ਪਹਿਲੀ ਗੱਲ ਤਾਂ ਮੈਨੂੰ ਦੱਸੋ ਵੀ ਇਹਦੇ ਵਿੱਚ ਅਸੀਂ ਖੁੱਲ੍ਹ ਕੇ ਬੋਲ ਹੀ ਨਹੀਂ ਸਕਦੇ ਵੀ ਉਹ ਹੈ ਕੀ ਚੀਜ਼ ਨੇ।
ਹੂੰ ਬਿਲਕੁਲ।
ਤੇ ਜਿਹੜਾ ਬੰਦਾ ਖੁੱਲ੍ਹ ਕੇ ਨਹੀਂ ਦੁਨੀਆ ਸਾਹਮਣੇ ਬੋਲ ਸਕਦਾ, ਸ਼ਰਮ ਮਹਿਸੂਸ ਹੁੰਦੀ ਆ ਉਸ ਨਾਲ, ਤੇ ਫਿਰ ਇਹ ਗਲਤ ਹੀ ਆ ਸਾਰਾ ਸਿਸਟਮ।
ਹੂੰ ਅੱਛਾ ਬਾਬਾ ਜੀ, ਪੰਜਾਬੀਆਂ ਨੂੰ ਇਸ ਪਾਸੇ ਕੌਣ ਲਾ ਰਿਹਾ? ਇਹਦੇ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਆ? ਪੰਜਾਬੀ ਇੱਕ ਯੋਧਾ ਕੌਮ ਹੁੰਦੀ ਸੀ। ਜਦੋਂ ਜਦੋਂ ਵੀ ਪੰਜਾਬ ਤੇ ਭੀੜ ਪਈ ਆ, ਚਾਹੇ ਧਾਰਮਿਕ ਪੱਖ ਤੋਂ, ਚਾਹੇ ਰਾਜਨੀਤਿਕ ਪੱਖ ਤੋਂ, ਚਾਹੇ ਬਾਹਰੋਂ ਹਮਲੇ ਹੁੰਦੇ ਸੀ, ਪੰਜਾਬੀ ਹਿੱਕ ਡਾਹ ਕੇ ਖੜਦੇ ਸੀ, ਪੰਜਾਬੀ ਯੂਥ ਹਿੱਕ ਡਾਹ ਕੇ ਖੜਦਾ ਸੀ। ਪਰ ਮੌਜੂਦਾ ਸਮੇਂ ਦੇ ਵਿੱਚ ਦੇਖਿਆ ਜਾਵੇ, ਮੋਸਟਲੀ ਯੂਥ ਤਾਂ ਅੱਧਾ ਬਾਹਰ ਚਲਾ ਗਿਆ, ਪਰ ਜਿਹੜਾ ਯੂਥ ਇੱਥੇ ਪ੍ਰੈਜ਼ੈਂਟ ਟਾਈਮ 'ਚ ਪੰਜਾਬ 'ਚ ਮੌਜੂਦ ਆ, ਉਹਨੂੰ ਵਰਗਲਾ ਕੇ ਹੋਰ ਕੰਮਾਂ 'ਚ ਲਗਾਇਆ ਜਾ ਰਿਹਾ। ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਕੰਮ ਕਰ ਰਹੀ ਹੈ?
ਦੇਖੋ, ਉਹਦੇ ਵਿੱਚ ਸਰਕਾਰਾਂ ਵੀ ਕੰਮ ਕਰਦੀਆਂ ਨੇ।
ਹੂੰ
ਦੇਖੋ, ਜਿਸ ਤਰ੍ਹਾਂ ਸਰਕਾਰ ਆਪਣੇ ਪੰਜਾਬ ਦੇ ਵਿੱਚ ਨਸ਼ਾ ਪਰੋਸਿਆ ਗਿਆ,
ਜੀ।
ਨਸ਼ੇ ਦੀ ਵੱਡੀ ਦੇਣ ਆ ਸਰਕਾਰ ਦੀ।
ਹੂੰ
ਹੁਣ ਇੱਕ ਪਹਿਲਾ ਪਰਸੋਂ ਚੌਥੇ ਕਈ ਦਿਨ ਹੋ ਗਏ, ਉਹ ਜਿਹੜੀ ਬੀਬੀ ਫੜੀ ਗਈ ਆ ਲੇਡੀ ਕਾਂਸਟੇਬਲ, ਉਹਦਾ ਰੌਲਾ ਪੈ ਰਿਹਾ।
ਅਮਨਦੀਪ ਕੌਰ, ਪੰਜਾਬ ਪੁਲਿਸ ਜੀ। ਹੂੰ
ਇੱਕ ਅੱਜ ਵੀ ਆਈ ਜਾਂਦਾ ਵੀ ਇੱਕ ਇੰਸਪੈਕਟਰ ਥਾਣੇਦਾਰ, ਉਦੋਂ ਕਿਲੋ ਇੱਕ ਉਹ ਫੜਿਆ ਗਿਆ ਚਿੱਟਾ ਚੁੱਟਾ।
ਹੂੰ ਜੀ।
ਤੇ ਜਦੋਂ ਜਿਹੜੇ ਉਹ ਕਹਿੰਦੇ ਬਾੜੀ ਖੇਤ ਨੂੰ ਖਾਣ ਲੱਗ ਜੇ, ਫਿਰ ਕਿਵੇਂ ਬਚੂਗਾ ਖੇਤ?
ਹੂੰ
ਇਹ ਸਰਕਾਰਾਂ ਦੇ ਜਿਹੜੇ ਲੋਕ ਨੇ, ਜਿਹੜੇ ਉਹ ਨੇ, ਉਹ ਪੰਜਾਬ ਦੀ ਨੌਜਵਾਨੀ ਨੂੰ ਗਲਤ ਪਾਸੇ ਲਿਜਾ ਰਹੇ ਨੇ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ, ਨਸ਼ਿਆਂ ਤੇ ਲਾ ਕੇ, ਇਹੋ ਜਿਹੇ ਜਿਹੜੇ ਪਰੇਡਾਂ ਕਰਾ ਕੇ ਜਾਂ ਹੋਰ ਜਿਹੜਾ ਹੈਗਾ ਬੇਰੁਜ਼ਗਾਰ ਰੱਖ ਕੇ ਜਿਹੜਾ ਹੈ ਉਹ ਨੌਜਵਾਨੀ ਨੂੰ ਖਤਮ ਕਰੀ ਜਾ ਰਹੇ ਨੇ।
ਜੀ। ਹੂੰ ਹੂੰ
ਬਹੁਤ ਸਾਰੇ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ, ਜਿਹੜੇ ਸਮਝਦਾਰ ਨੇ ਵੀ ਅਸੀਂ ਗਰੀਬ ਘਰ ਦੇ ਵਿੱਚੋਂ ਪੈਦਾ ਹੋਏ ਆ, ਉਹ ਫਿਰ ਆਪਦੇ ਮਾਂ ਪਿਓ ਦਾ ਜਿਹੜਾ ਹੈਗਾ ਦੁੱਖ ਸੁੱਖ ਬਣਾਉਣ ਵਾਸਤੇ ਜਦੋਂ ਅੱਗੇ ਵਧਦੇ ਨੇ, ਉਹ ਕਈ ਥਾਵੇਂ ਇਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਉਹ ਸੁਸਾਈਡ ਕਰ ਜਾਂਦੇ ਨੇ।
ਜੀ। ਹੂੰ ਹੂੰ ਜੀ।
ਇਸ ਕਰਕੇ ਜਿਹੜੀ ਸਾਡੀ ਨੌਜਵਾਨੀ ਆ, ਜਿਹੜੀ ਪੰਜਾਬ ਦੀ ਜਨਰੇਸ਼ਨ ਆ, ਉਹਨਾਂ ਨੂੰ ਚੰਗੇ ਪਾਸੇ ਲਾਉਣ ਵਾਸਤੇ ਚੰਗੇ ਜਿਹੜੇ ਹੈਗੇ ਉਹ ਪ੍ਰੋਗਰਾਮ ਕਰਾਏ ਜਾਣ, ਚੰਗਾ ਉਹਨਾਂ ਨੂੰ ਸੇਧ ਮਿਲ ਸਕੇ, ਉਹਨਾਂ ਦੇ ਜੀਵਨ ਵਧੀਆ ਬਣਾ ਹੋਵੇ।
ਹੂੰ
ਇਹ ਸਾਨੂੰ ਹੋਣੇ ਚਾਹੀਦੇ ਨੇ ਉਪਰਾਲੇ।
ਜੀ।
ਇਹ ਸਰਕਾਰਾਂ ਨੂੰ ਵੀ ਇਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ, ਸਰਕਾਰ ਨੂੰ ਪੂਰਨ ਤੌਰ ਤੇ ਇਹੋ ਜਿਹੇ ਪ੍ਰੋਗਰਾਮਾਂ ਤੇ ਰੋਕ ਲਾਉਣੀ ਚਾਹੀਦੀ ਆ।
ਅੱਛਾ ਬਾਬਾ ਜੀ, ਪਹਿਲਾਂ ਤਾਂ ਹਰੀ ਕ੍ਰਾਂਤੀ ਦੇ ਤਹਿਤ ਜਦੋਂ ਉੱਨੀ ਸੌ ਬਾਹਠ ਦੇ ਵਿੱਚ ਗ੍ਰੀਨ ਰੈਵੋਲੂਸ਼ਨ ਆਇਆ, ਪੰਜਾਬ ਦੇ ਵਿੱਚ ਕਣਕ ਝੋਨੇ ਦੀ ਪੈਦਾਵਾਰ ਜ਼ਿਆਦਾ ਹੋਣ ਲੱਗੀ, ਜਾਂ ਕਹਿ ਲਓ ਥੋਪ ਦਿੱਤਾ ਗਿਆ ਹਨਾ, ਉਸ ਤਹਿਤ ਉਸ ਕ੍ਰਾਂਤੀ ਦੇ ਤਹਿਤ ਪੰਜਾਬ ਦੇ ਵਿੱਚ ਪਾਣੀ ਖਤਮ ਹੋ ਗਿਆ, ਝੋਨਾ ਲਗਾ ਲਗਾ ਕੇ, ਜੀਰੀ ਲਗਾ ਲਗਾ ਕੇ ਪੰਜਾਬ 'ਚੋਂ ਪਾਣੀ ਖਤਮ ਕਰਤਾ, ਕਿਸਾਨਾਂ ਨੂੰ ਉਲਝਾ ਦਿੱਤਾ ਗਿਆ ਫਸਲੀ ਚੱਕਰ ਦੇ ਵਿੱਚ, ਸਿਰਫ ਕਣਕ ਤੇ ਝੋਨਾ ਹੀ ਪੱਲੇ ਪਾ ਦਿੱਤਾ। ਉਸ ਤਹਿਤ ਪੰਜਾਬ ਨੂੰ ਉਜਾੜਿਆ ਗਿਆ, ਪੰਜਾਬ ਦੀ ਧਰਤੀ ਬੰਜਰ ਹੋ ਗਈ, ਪੰਜਾਬ ਦੇ ਜਿਹੜੇ ਧਰਤੀ ਦੇ ਵਿੱਚ ਜਾਂ ਪਾਣੀ ਦੇ ਵਿੱਚ ਕੈਮੀਕਲ ਜਾ ਮਿਲਿਆ ਹਨਾ। ਪਰ ਉਸੇ ਤਹਿਤ ਇੱਕ ਇਹ ਨਵਾਂ ਜਿਹੜਾ ਚਲਾਇਆ ਜਾ ਰਿਹਾ ਵੀ ਪੰਜਾਬ ਦੀ ਜਵਾਨੀ ਨੂੰ ਜਿਹੜਾ ਸਟੂਲਾ ਟਾਈਪ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਛੱਕਾ ਟਾਈਪ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਸੇਧ ਜਿਹੜੀ ਲੈ ਸਕਦੇ ਨੇ ਆਪਣੇ ਲੋਕ ਇਸ ਚੀਜ਼ ਤੋਂ?
ਇਹ ਤੋਂ ਕੀ ਸੇਧ ਮਿਲਣੀ ਆ? ਇਹੋ ਜਿਹੇ ਕੰਮਾਂ ਤੋਂ ਕੀ ਸੇਧ ਮਿਲਣੀ ਆ? ਇਹ ਤਾਂ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਪੁੱਛੋ ਉਹਨੂੰ ਵੀ ਇਹ ਕੀ ਹੈ ਚੀਜ਼, ਕੀ ਚੀਜ਼ ਆ ਉੱਥੇ, ਉਹਨਾਂ ਨੂੰ ਦੱਸਣ ਤੋਂ ਵੀ ਬੱਚੇ ਬੱਚੇ ਨੂੰ ਗਰੋਜ ਆਉਂਦਾ।
ਹੂੰ। ਨਹੀਂ, ਉਹ ਕਿਵੇਂ ਕਿਵੇਂ ਸਮਝਣ ਵੀ ਇਹ ਸਾਡੇ ਤੇ ਇਹ?
ਤੇ ਸੇ ਦੇਖੋ, ਇਹ ਸਾਰਾ ਮੈਂ ਸਰਕਾਰ ਨੂੰ ਵੀ ਇਸ ਪਾਸੇ ਜਾਂ ਧਿਆਨ ਦੇਣਾ ਚਾਹੀਦਾ। ਦੂਸਰਾ ਸਮਾਜ ਆ ਜਿਹੜਾ ਸਾਡਾ, ਉਹਨਾਂ ਨੂੰ ਵੀ ਇਕੱਠੇ ਹੋ ਕੇ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਨੂੰ ਵੀ ਸਮਝਾਉਣਾ ਚਾਹੀਦਾ ਵੀ ਇਸ ਪਾਸੇ ਅਸੀਂ ਤੁਰਨਾ ਨਹੀਂ, ਸਾਡੇ ਵਾਸਤੇ ਇਹ ਨਹੀਂ ਹੈਗਾ ਸਾਡਾ ਪਾਸਾ, ਸਾਡਾ ਪਾਸਾ ਹੋਰ ਆ, ਸੂਰਵੀਰ ਯੋਧਿਆਂ ਵਾਲਾ ਸਾਡਾ ਪਾਸਾ ਹੈਗਾ।
ਜੀ। ਹੂੰ। ਜੀ। ਹੂੰ। ਜੀ। ਹੂੰ।
ਇਹ ਸਾਡਾ ਸੱਭਿਅਤਾ ਨਹੀਂ ਹੈਗੀ, ਸਾਡਾ ਸੱਭਿਆਚਾਰ ਨਹੀਂ ਹੈਗਾ।
ਜੀ।
ਸਾਡਾ ਸੱਭਿਆਚਾਰ ਤਾਂ ਚੜ੍ਹਦੀ ਕਲਾ ਵਾਲਾ, ਜਿਹਨੂੰ ਲੋਕ ਸਲਾਮਾਂ ਕਰਦੇ ਨੇ ਉਸ ਕੌਮ ਨੂੰ, ਜਿਹਨੂੰ ਪੂਰੀ ਦੁਨੀਆ ਦੇ ਵਿੱਚ ਅੱਜ ਬਹਾਦਰ ਮੰਨਿਆ ਗਿਆ।
ਹੂੰ। ਜੀ।
ਜਦੋਂ ਵੀ ਕਿਤੇ ਵਰਲਡ ਦੇ ਵਿੱਚ ਭੀੜ ਪਈ, ਚਾਹੇ ਵਰਲਡ ਵਾਰ ਲੱਗੀ, ਉੱਥੇ ਜਿਹੜੇ ਹੈਗੇ ਸੀ ਉਸ ਟਾਈਮ ਆਗੂ ਹੁੰਦੇ ਸੀਗੇ, ਉਹਨਾਂ ਨੂੰ ਵੀ ਸਿੱਖ ਪਲਟਣ ਨੂੰ ਇੱਥੋਂ ਲਿਜਾ ਕੇ ਉਹ ਆਪਣੀਆਂ ਫੌਜਾਂ ਨਾਲ, ਜਿਸ ਤਰ੍ਹਾਂ ਹਿਟਲਰ ਵੀ ਉਹ ਲੈ ਕੇ ਗਿਆ, ਬਹੁਤ ਸਾਰੇ ਫੌਜਾਂ ਨਾਲ ਜਿਹੜੇ ਸਿੱਖ ਫੌਜੀ ਲੜੇ, ਬਹਾਦਰ ਕੌਮ ਨੂੰ ਪਤਾ ਵੀ ਇਹਨਾਂ ਤੋਂ ਬਿਨਾਂ ਜਿੱਤ ਨਹੀਂ ਹੋਣੀ।
ਹੂੰ। ਜੀ। ਹੂੰ। ਬਿਲਕੁਲ।
ਬਹੁਤ ਥਾਵੇਂ ਜਿਹੜਾ ਹੈਗਾ ਉਹ ਸਿੱਖਾਂ ਨੂੰ ਅੱਜ ਵੀ ਜਿਹੜਾ ਉਹਨਾਂ ਦੇ ਉੱਥੇ ਬੁੱਤ ਲੱਗੇ ਹੋਏ ਨੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਇਹ ਬਹਾਦਰ ਕੌਮ ਆ, ਸਾਰੇ ਸਿੱਖਾਂ ਦਾ ਲੋਹਾ ਮੰਨਦੇ ਨੇ।
ਜੀ। ਹੂੰ। ਹੂੰ।
ਜਦੋਂ ਕੋਈ ਭੀੜ ਪੈਂਦੀ ਆ ਉੱਥੇ ਜਾ ਕੇ ਜਿਹੜੇ ਸਾਡੀਆਂ ਸੰਸਥਾਵਾਂ ਨੇ, ਜਿਵੇਂ ਖਾਲਸਾ ਏਡ ਆ ਜਾਂ ਹੋਰ ਸਿੱਖ ਏਡ ਆ ਜਾਂ ਹੋਰ ਵੀ ਸੰਸਥਾਵਾਂ ਨੇ, ਉਹ ਉੱਥੇ ਜਾ ਕੇ ਜਾਂ ਕਿਤੇ ਲੜਾਈ ਲੱਗੇ ਜਾਂ ਕਿਤੇ ਹੜ੍ਹ ਆ ਜਾਣ ਜਾਂ ਕਿਤੇ ਹੋਰ ਕੋਈ ਬਿਮਾਰੀ ਪੈ ਜੇ, ਉੱਥੇ ਜਾ ਕੇ ਜਿਹੜਾ ਗੁਰੂ ਕਾ ਲੰਗਰ ਵੀ ਚਲਾਉਂਦੇ ਨੇ, ਉੱਥੇ ਸਹਾਇਤਾ ਵੀ ਕਰਦੇ ਨੇ।
ਜੀ। ਹੂੰ। ਜੀ। ਜੀ ਜੀ।
ਇਹ ਤਾਂ ਉਹ ਕੌਮਾਂ ਨੇ, ਹੁਣ ਇਹਨਾਂ ਨੂੰ ਫਿਰ ਸੇਧ ਕਿਹੜੀ ਮਿਲੂਗੀ? ਇਸ ਕਰਕੇ ਸਾਨੂੰ ਉਹਨਾਂ ਨੂੰ ਸਮਝਾਉਣ ਵਾਸਤੇ ਸਪੈਸ਼ਲ ਤੌਰ ਤੇ ਜਿਹੜਾ ਹੈਗਾ ਉਹ ਉਪਰਾਲੇ ਕਰਨੇ ਚਾਹੀਦੇ ਨੇ।
ਜੀ। ਅੱਜ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉਹਨਾਂ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪੱਤਰਕਾਰਾਂ ਨੇ ਸਵਾਲ ਰੱਖਿਆ ਗਿਆ ਵੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਗੇ ਪਰੇਡ ਹੋਣੀ ਸੀ ਹਾਲ ਦੀ ਘੜੀ ਤਾਂ ਉਹ ਕੈਂਸਲ ਕਰ ਦਿੱਤੀ ਗਈ, ਪਰ ਇਹਦਾ ਇੰਪੈਕਟ ਬਹੁਤ ਵੱਡਾ ਹੋਣਾ ਸੀ। ਜਥੇਦਾਰ ਸਾਹਿਬ ਜੀ ਨੇ ਕਿਹਾ ਵੀ ਹਾਂ ਇਹ ਬੜਾ ਗਲਤ ਸੀ ਜੇ ਹੋ ਜਾਣੀ ਸੀ ਪਰੇਡ, ਤਾਂ ਉਹਨਾਂ ਨੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਆ। ਤਾਂ ਇਹੋ ਜਿਹੀ ਜਿਹੜੀਆਂ ਪਰੇਡਾਂ ਨੇ ਇਹ ਮਹੱਤਵਪੂਰਨ ਇਤਿਹਾਸਕ ਥਾਵਾਂ ਤੇ ਹੋਣੀਆਂ, ਕੀ ਇਹ ਵਾਜਬ ਨੇ?
ਬਿਲਕੁਲ ਗਲਤ ਆ ਇਹ। ਦੇਖੋ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਆ ਉਹ ਨਾਕਾਮ ਹੋ ਗਈ।
ਜੀ।
ਜਿਹੜੀਆਂ ਸੰਸਥਾਵਾਂ ਨੇ ਨਾ, ਉਹ ਜੇ ਅਸੀਂ ਇਹਨਾਂ ਬੱਚਿਆਂ ਨੂੰ ਰੁਜ਼ਗਾਰ ਦਈਏ, ਉਹ ਇਹਨਾਂ ਨੂੰ ਇਹ ਸਾਡਾ ਪਾਸਾ ਛੱਡ ਕੇ ਹੋਰ ਪਾਸੇ ਲਾਉਣ।
ਹੂੰ
ਹੁਣ ਇੱਕ ਚੰਡੀਗੜ੍ਹ ਦੇ ਵਿੱਚ ਕੱਲ੍ਹ ਦੀ ਪਰਸੋਂ ਦੀ ਖਬਰ ਚੱਲੀ ਜਾਂਦੀ ਸੀ ਵੀ ਇੱਥੇ ਤਕਰੀਬਨ ਪਤਾ ਨਹੀਂ ਸੌ ਅਸਾਮੀ ਲਾ ਲਓ ਵੀ ਇੱਥੇ ਛੇ ਬੰਦੇ, ਉਹਨਾਂ ਨੇ ਸੌ ਚੋਂ ਛੇ ਬੰਦੇ ਪੰਜਾਬ ਦੇ ਰੱਖੇ ਨੇ, ਬਾਕੀ ਬਾਹਰਲੇ ਰਾਜਸਥਾਨ ਦੇ ਖਾਨ ਕਿੱਥੇ ਦੇ ਰੱਖ ਰੱਖੇ ਨੇ।
ਜੀ। ਹੂੰ ਹਾਂ ਬਿਲਕੁਲ, ਬਹੁਤ ਮਹਿਕਮੇ ਨੇ ਬਾਬਾ ਜੀ।
ਤੇ ਜਦੋਂ ਸਾਡੇ ਪੰਜਾਬ ਦੇ ਵਿੱਚ ਤੁਸੀਂ ਵੱਡੇ ਵੱਡੇ ਅਫਸਰ ਦੇਖ ਲਓ ਸਾਰੇ ਹੈ ਕਿਤੇ।
ਜੀ। ਹੂੰ ਜੀ।
ਇਸ ਕਰਕੇ ਜਿਹੜਾ ਸਾਡਾ ਰੁਜ਼ਗਾਰ ਵੀ ਖੋਹਿਆ ਜਾ ਰਿਹਾ ਨੌਜਵਾਨਾਂ, ਜਦੋਂ ਕੋਈ ਅੱਜ ਇੱਕ ਨਸ਼ੇ ਦੇ ਆਦੀ ਜਿਹੜੇ ਮੁੰਡੇ ਨੌਜਵਾਨ ਹੋ ਗਏ ਜਾਂ ਹੋਰ ਬੱਚੇ ਬੱਚੀਆਂ ਹੋ ਰਹੇ ਨਸ਼ੇ ਪੀਂਦੇ ਨੇ, ਬੱਚੀਆਂ ਵੀ ਬਹੁਤ ਪੀ ਰਹੀਆਂ ਨਸ਼ੇ, ਉਹ ਫਿਰ ਇਹੋ ਜਿਹੇ ਜਿਹੜਾ ਜਦੋਂ ਕਿਸੇ ਪਾਸੋਂ ਪੈਸਾ ਨਹੀਂ ਮਿਲਦਾ ਫਿਰ ਉਹ ਆਪਦੇ ਸਰੀਰ ਦੀ ਜਿਹੜੀ ਨੁਮਾਇਸ਼ ਕਰਦੇ ਨੇ, ਉਹ ਉਹ ਵੀ ਇੱਕ ਗਲਤ ਉਸ ਪਾਸੇ ਜਾਂਦਾ ਸੀ।
ਹੂੰ ਹੂੰ ਜੀ। ਹੂੰ ਜੀ। ਹੂੰ
ਇਹ ਸਾਰਾ ਸਾਡਾ ਫਰਜ਼ ਬਣਦਾ ਜਿਹੜੇ ਇੱਥੋਂ ਦੇ ਦੇਖੋ ਸ਼੍ਰੋਮਣੀ ਕਮੇਟੀ ਹੋ ਗਈ, ਸਰਕਾਰ ਹੋ ਗਈ, ਇੱਥੋਂ ਦੇ ਜਿਹੜੇ ਬੁੱਧੀਜੀਵੀ ਨੇ ਉਹ ਇਕੱਠੇ ਹੋ ਕੇ ਇਸ ਦਾ ਸੋਲਿਊਸ਼ਨ ਕੱਢ ਸਕਦੇ ਨੇ, ਇਸ ਦਾ ਹੱਲ ਨਿਕਲ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ।
ਜੀ। ਹੂੰ ਜੀ।
ਉਹਨਾਂ ਨੂੰ ਸਮਝਾਇਆ ਜਾ ਸਕਦਾ, ਉਹਨਾਂ ਨੂੰ ਸਾਰਾ ਕੁਛ ਰੋਕ ਹੋ ਸਕਦਾ, ਪਰ ਅਸੀਂ ਉਹ ਪਾਸੇ ਨਹੀਂ ਹੈਗੇ ਚੱਲ ਰਹੇ, ਅਸੀਂ ਇੱਧਰ ਧਿਆਨ ਨਹੀਂ ਦਿੰਦੇ, ਕਿਉਂਕਿ ਸਮਾਜ ਜਿਹੜਾ ਹੈਗਾ ਉਹ ਅੱਜ ਪੱਛਮੀ ਸੱਭਿਅਤਾ ਵੱਲ ਜਿਹੜਾ ਹੈਗਾ ਸਾਡਾ ਜਾ ਰਿਹਾ।
ਹੂੰ ਜੀ। ਜੀ। ਹੂੰ
ਸੋਸ਼ਲ ਮੀਡੀਆ ਦੇ ਜਿਹੜਾ ਹੈਗਾ ਉਹ ਜ਼ਮਾਨਾ, ਜੋ ਬੱਚੇ ਦੇਖੋ ਦੇਖਣਗੇ ਉਹੀ ਕੁਛ ਉਹਨਾਂ ਨੇ ਕਰਨਾ।
ਜੀ। ਜੀ।
ਅੱਜ ਇੱਕ ਕੱਲ੍ਹ ਮੈਨੂੰ ਫੋਨ ਆਇਆ ਕਿਸੇ ਸਿੰਘ ਦਾ, ਉਹ ਵਿਚਾਰਾ ਬਹੁਤ ਉਹਨੇ ਪਰੇ ਮਨ ਨਾਲ ਮੈਨੂੰ ਪੁੱਛਿਆ ਵੀ ਬਾਬਾ ਜੀ ਵੀ ਮੇਰੀ ਬੱਚੀ ਆ,
ਹੂੰ ਜੀ।
ਉਹ ਪਿੰਡ ਦੀ ਕਿਸੇ ਬੱਚੇ ਨਾਲ ਚਲੀ ਗਈ, ਉਹ ਕਹਿੰਦੀ ਮੈਂ ਉਹਦੇ ਨਾਲ ਵਿਆਹ ਕਰਾਉਣਾ,
ਹੂੰ ਜੀ।
ਵੀ ਮੇਰਾ ਤਾਂ ਹੁਣ ਮਰਨ ਹੋ ਜੇ, ਪਿੰਡ ਦੇ ਵਿੱਚ ਉਹ ਰਹਿੰਦੀ ਆ।
ਹੂੰ
ਇਹੋ ਜਿਹੇ ਪਾਸੇ ਤੁਰ ਪਏ ਵੀ ਇਹਦਾ ਹੱਲ ਦੱਸੋ। ਮੈਂ ਕਿਹਾ ਵੀ ਹੁਣ ਇਹਦਾ ਹੱਲ ਕੀ ਆ?
ਜੀ।
ਇਹਦਾ ਹੱਲ ਕੋਈ ਨਹੀਂ। ਜਦੋਂ ਕਹਿੰਦੇ ਨਾ ਆਪਦੀ ਔਲਾਦ ਹੀ ਗੰਦੀ ਨਿਕਲ ਜੇ, ਫਿਰ ਮਾਂ ਪਿਓ ਕੀ ਕਰ ਸਕਦਾ?
ਹੂੰ ਬਿਲਕੁਲ।
ਹੁਣ ਉੱਥੇ ਉਹ ਮੈਂ ਕਿਹਾ ਵੀ ਤੁਸੀਂ ਇਹਦੇ ਕੋਈ ਹੱਲ ਆ, ਇਹ ਉਹਨਾਂ ਨੂੰ ਕਿਹਾ ਵੀ ਪਿੰਡ ਦੀ ਪੰਚਾਇਤ ਨਾਲ ਗੱਲ ਕਰੋ।
ਹੂੰ
ਕਹਿੰਦਾ ਜੇ ਉਹਨਾਂ ਨੇ ਵਿਆਹ ਕਰਾਉਣਾ ਵੀ ਇਹਨੂੰ ਪਿੰਡ ਤੋਂ ਬਾਹਰ ਕਰੋ, ਜੇ ਨਹੀਂ ਇਹਨੇ ਕੋਈ ਮੰਨਣਾ ਇਹਨਾਂ ਨੂੰ ਪਿੰਡ 'ਚ, ਸਾਡੇ ਇੱਥੇ ਪਿੰਡ 'ਚ ਨਾ ਵੜੋ, ਇਹਨਾਂ ਨੂੰ ਬਾਹਰ ਜਿੱਥੇ ਮਰਜ਼ੀ ਜਾ ਕੇ ਰਹਿਣ।
ਬਿਲਕੁਲ।
ਦੇਖੋ ਉਹ ਮਾਂ ਪਿਓ ਦੇ ਉੱਤੇ ਕੀ ਬੀਤਦੀ ਹੋਊਗੀ ਜਦੋਂ ਇਹੋ ਜਿਹੇ ਮਸਲੇ ਸਾਡੇ ਖੜੇ ਹੋ। ਇਹ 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 ਕੀ ਚੀਜ਼ ਆ? ਇਹ ਸਾਰਾ ਸੋਸ਼ਲ ਮੀਡੀਆ ਦਾ ਜੋ ਦੇਖਦੇ ਨੇ ਉਹੀ ਕੁਛ ਹੋ ਰਿਹਾ।
ਬਿਲਕੁਲ ਜੀ।
ਪਿੰਡਾਂ ਦੇ ਵਿੱਚ ਪਿੰਡ ਦੀ ਬੱਚੀ ਨੇ ਹੀ ਰਹਿਣਾ ਘਰ, ਉਹ ਸਾਰੇ ਉਹ ਕਹਿੰਦਾ ਵੀ ਜਿਹੜਾ ਕੋਈ ਪਿੰਡ ਦੇ ਵਿੱਚ ਰਹਿੰਦਾ ਉਹ ਸਾਡੇ ਸਾਰੇ ਭੈਣ ਭਰਾ ਹੁੰਦੇ ਨੇ।
ਹੂੰ ਨਹੀਂ ਬਾਬਾ ਜੀ, ਅੱਜ ਕੱਲ੍ਹ ਤਾਂ ਇਹ ਵੀ ਚੱਲ ਰਿਹਾ ਵੀ ਰਿਸ਼ਤੇਦਾਰਾਂ ਨਾਲ ਹੀ ਵਿਆਹ ਕਰਵਾਉਣ ਲੱਗ ਗਏ ਆਪਣੇ, ਭੱਜਣ ਲੱਗ ਗਿਆ ਕੁੜੀਆਂ ਜਾਂ ਮੁੰਡੇ ਆਪਸ ਦੇ ਵਿੱਚ।
ਤੇ ਵੀ ਤੁਹਾਨੂੰ ਦੱਸਿਆ ਵੀ ਮੈਂ ਤੁਹਾਨੂੰ ਦੱਸਿਆ ਵੀ ਮੈਂ ਤੁਹਾਨੂੰ ਕਹਿਣਾ ਬਈ ਜਿਹੜਾ ਗੱਲ ਇਹ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਜੋ ਪੱਛਮੀ ਸੱਭਿਅਤਾ ਜੋ ਕੁਝ ਦੇਖ ਰਹੇ ਹਾਂ, ਰਿਸ਼ਤੇ ਤਾਂ ਖਤਮ ਹੋ ਗਏ ਹੁਣ, ਰਿਸ਼ਤਿਆਂ ਨੂੰ ਤਾਂ ਖਤਮ ਤਲਾਂਜਲੀ ਦੇ ਰਹੇ ਨੇ, ਆਹੀ ਚੀਜ਼ਾਂ ਹੋਣ ਲੱਗ ਗਈਆਂ, ਠੀਕ ਹੈ ਨਾ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਇਸ ਕਰਕੇ ਸਾਨੂੰ ਚੰਗਾ ਸਮਾਜ ਸਿਰਜਣ ਵਾਸਤੇ ਸਰਕਾਰ ਵੀ ਉਪਰਾਲੇ ਕਰੇ, ਸਮਾਜ ਵੀ ਉਪਰਾਲੇ ਕਰਨ, ਜਿਹੜੇ ਸੰਸਥਾਵਾਂ ਨੇ ਉਹ ਵੀ ਉਪਰਾਲੇ ਚੰਗਾ ਸਮਾਜ ਸਿਰਜਣ ਵਾਸਤੇ ਜਿਹੜੇ ਉਪਰਾਲੇ ਕਰਨ, ਬੱਚੇ ਬੱਚਿਆਂ ਨੂੰ ਵਿਹਲੇ ਨਾ ਛੱਡਿਆ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਉਹਨਾਂ ਨੂੰ ਕਿਸੇ ਕੰਮ ਤੇ ਲਾਇਆ ਜਾਵੇ।
ਹੂੰ ਜੀ। ਹੂੰ।
ਜਿਹੜਾ ਕਹਿੰਦੇ ਵਿਹਲਾ ਹੁੰਦਾ ਮਨ, ਉਹ ਸ਼ੈਤਾਨ ਬਣ ਜਾਂਦਾ।
ਜੀ।
ਇਸ ਕਰਕੇ ਜਦੋਂ ਕਿਸੇ ਨੂੰ ਅਸੀਂ ਕੰਮ ਤੇ ਲਾਵਾਂਗੇ, ਕਿਸੇ ਨੂੰ ਰੁਜ਼ਗਾਰ ਦੇਵਾਂਗੇ, ਹੋ ਸਕਦਾ ਜਿਹੜਾ ਹੈ ਕਿ ਬਹੁਤ ਸਾਰਾ ਕੁਛ ਅਸੀਂ ਸਮਾਜ ਨੂੰ ਸਿੱਧੇ ਰਾਹ ਤੇ ਲਿਜਾ ਸਕਦੇ ਹਾਂ।
ਹੂੰ। ਹੂੰ। ਅੱਛਾ ਬਾਬਾ ਜੀ, ਕਈ ਡਾਕਟਰਾਂ ਦਾ ਵੀ ਮੰਨਣਾ ਵੀ ਇਹ ਇੱਕ ਜਿਹੜੀ ਗੇ ਕਮਿਊਨਿਟੀ ਦੇ ਲੋਕ ਕਹਿੰਦੇ ਨੇ ਵੀ ਇਹ ਕੁਦਰਤੀ ਪ੍ਰਕਿਰਿਆ, ਵੀ ਇਹ ਕੁਦਰਤੀ ਪ੍ਰਕਿਰਿਆ ਨਹੀਂ ਹੈਗੀ, ਇਹ ਹਾਰਮੋਨਲ ਇਨਬੈਲੈਂਸ ਕਰਕੇ ਹੁੰਦਾ, ਇਹਨਾਂ 'ਚ ਪ੍ਰੋਬਲਮ ਹੁੰਦੀ ਆ। ਇਹਦਾ ਟ੍ਰੀਟਮੈਂਟ ਸਹੀ ਸਮੇਂ ਤੇ ਟ੍ਰੀਟਮੈਂਟ ਮਿਲਣ ਨਾਲ ਇਹੋ ਜਿਹੀ ਸਮੱਸਿਆ ਨਹੀਂ ਆਉਂਦੀ। ਪਰ ਉਹ ਜਾਣ ਕੇ ਜਾਂ ਕਈ ਮਜਬੂਰ ਵਸ 'ਚ ਆ ਕੇ ਇਲਾਜ ਨਹੀਂ ਕਰਵਾ ਪਾਉਂਦੇ, ਜਾਂ ਕਈ ਵਾਰੀ ਜਾਣ ਕੇ ਉਹਨਾਂ ਨੂੰ ਚਸਕਾ ਪੈ ਜਾਂਦਾ ਉਸ ਚੀਜ਼ ਦਾ, ਮਾੜੀ ਸੰਗਤ 'ਚ ਪੈ ਕੇ ਉਹਨਾਂ ਦਾ ਚਸਕਾ ਪੈ ਜਾਂਦਾ, ਉਹ ਇਹ ਮਾੜੇ ਕੰਮਾਂ 'ਚ ਪੈ ਜਾਂਦੇ ਨੇ। ਪਰ ਇਹਦਾ ਇਲਾਜ ਜੇ ਪੱਕਾ ਹੋਵੇ, ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਰ-ਵਾਰ ਨਾ ਹੋਣ, ਇੱਕ ਰੋਕਥਾਮ, ਇੱਕ ਕਾਨੂੰਨ ਬਣੇ, ਲਾਅ ਬਣੇ, ਸਰਕਾਰ ਤੱਕ ਆਪਾਂ ਕਿਵੇਂ ਆਪਣੀ ਗੱਲਬਾਤ ਨੂੰ ਰੱਖ ਸਕਦੇ?
ਦੇਖੋ, ਸਰਕਾਰ ਨੂੰ ਚਾਹੀਦਾ ਇਹਨਾਂ ਤੇ ਜੇ ਜੇ ਡਾਕਟਰ ਕਹਿ ਰਹੇ ਨੇ ਵੀ ਇਹ ਬਿਮਾਰੀ ਆ, ਫਿਰ ਉਹ ਬਿਮਾਰੀ ਦਾ ਇਲਾਜ ਸਰਕਾਰ ਜਿਹੜੀ ਹੈਗੀ ਉਹਦੇ ਉੱਤੇ ਧਿਆਨ ਦੇਵੇ।
ਹੂੰ।
ਉਹਨਾਂ ਦਾ ਜਿਹੜੇ ਉਹਨਾਂ ਨੂੰ ਜਿਹੜਾ ਕੋਈ ਨਹੀਂ ਇਲਾਜ ਕਰਾਉਣਾ, ਧੱਕੇ ਨਾਲ ਚੱਕ ਕੇ ਇਲਾਜ ਕਰਾਉਣਾ ਚਾਹੀਦਾ।
ਜੀ। ਹੂੰ।
ਬਿਮਾਰੀ ਕੱਢਣੀ ਚਾਹੀਦੀ ਹੈ ਸਮਾਜ ਦੇ ਵਿੱਚੋਂ।
ਜੀ।
ਇਹ ਨਹੀਂ ਫਿਰ ਉਹ ਕਹਿੰਦੇ ਜੇ ਕਿਸੇ ਚੀਜ਼ ਦਾ ਅਸੀਂ ਨਾ ਇਲਾਜ ਕਰਾਂਗੇ, ਉਹ ਲਾ ਇਲਾਜ ਹੋ ਜਾਂਦੀ ਹੈ, ਉਹਦਾ ਫਿਰ ਇਲਾਜ ਨਹੀਂ ਰਹਿੰਦਾ।
ਬਿਲਕੁਲ। ਹੂੰ।
ਇਸ ਕਰਕੇ ਸਮੇਂ ਦੇ ਨਾਲ ਸਾਰੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ, ਧਿਆਨ ਦੇਣਾ ਚਾਹੀਦਾ ਇੱਧਰ।
ਜੀ।
ਜਿਹੜੀ ਬਿਮਾਰੀ ਆ ਉਹ ਫੈਲਣ ਤੋਂ ਪਹਿਲਾਂ ਜਿਹੜਾ ਉਹਨੂੰ ਕਾਬੂ ਕਰ ਲਿਆ ਜਾਵੇ।
ਹੂੰ।
ਜਦੋਂ ਕੋਈ ਪਹਿਲਾਂ ਨਸਬੰਦੀਆਂ ਹੁੰਦੀਆਂ ਸੀ, ਪਹਿਲਾਂ ਲੋਕਾਂ ਨੂੰ ਚੱਕ ਕੇ ਲੈ ਜਾਂਦੇ ਜਾਂ ਲਾਲਚ ਦਿੱਤਾ ਜਾਂਦਾ ਸੀ ਨਸਬੰਦੀਆਂ ਦੇ ਕਰਾਉਣ ਤੇ, ਲਾਲਚ ਵੀ ਦਿੱਤੇ ਗੌਰਮੈਂਟ ਨੇ ਤੇ ਧੱਕੇ ਨਾਲ ਵੀ ਲੈ ਜਾਂਦੇ ਸੀ ਨਸਬੰਦੀ ਕਰਨ ਵਾਸਤੇ।
ਜੀ। ਹੂੰ। ਜੀ। ਹੂੰ।
ਤੇ ਕੀ ਗੱਲ ਇਹ ਇਹ ਜਿਹੜੇ ਇਹੋ ਜਿਹੀ ਕਿਸੇ ਬਿਮਾਰੀ ਦੇ ਨੂੰ ਧੱਕੇ ਨਾਲ ਕਿਉਂ ਚੱਕਦੇ, ਉਹਨਾਂ ਦਾ ਇਲਾਜ ਕਰਨ ਕਿ ਇਹ ਸਾਰਾ ਕੁਝ ਹੋ ਸਕਦਾ, ਪਰ ਇਸ ਵਿੱਚ ਧਿਆਨ ਦੇਣਾ ਚਾਹੀਦਾ ਤੇ ਤਾਂ ਕਿ ਜਿਹੜਾ ਸਾਡਾ ਸਮਾਜ ਆ ਉਹ ਸਿੱਧੇ ਰਾਹ ਤੇ ਆ ਜੇ, ਬੱਚੇ ਬੱਚੀਆਂ ਜਿਹੜੇ ਉਹ ਚੰਗੇ ਕੰਮ ਕਰਨ, ਮਾੜੇ ਪਾਸੇ ਨਾ ਲੱਗਣ।
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਦੇਖੋ, ਜਿਹਦੀ ਜਿਸ ਦੇ ਉੱਤੇ ਬੀਤਦੀ ਆ ਉਹਨੂੰ ਪਤਾ ਹੁੰਦਾ ਵੀ ਕੀ ਗੱਲਬਾਤ ਆ।
ਜੀ।
ਜਿਹੜੇ ਮਾਂ ਪਿਓਾਂ ਨੇ ਉਹ ਜਣੇ ਨੇ, ਉਹ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ, ਜੇ ਉਹ ਇਹੋ ਜਿਹੇ ਕੰਮ ਕਰਦੇ ਨੇ ਫਿਰ ਉਹਨਾਂ ਦਾ ਜਿਹੜਾ ਹੈਗਾ ਸ਼ਰਮ ਨਾਲ ਸੀਸ ਝੁਕ ਜਾਂਦਾ।
ਹੂੰ। ਜੀ।
ਅਗਲਾ ਕਹਿੰਦਾ ਵੀ ਤੁਹਾਡੇ ਬੱਚੇ ਇਹੋ ਜਿਹੇ ਕੰਮ ਕਰਦੇ ਨੇ, ਉਹ ਕੀ ਜਵਾਬ ਦੇਣਗੇ?
ਅੱਛਾ ਬਾਬਾ ਜੀ, ਸਿੱਖ ਬੱਚਿਆਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ, ਜਿਹੜੇ ਪੱਗਾਂ ਵਾਲੇ ਬੱਚੇ ਨੇ ਉਹਨਾਂ ਨੂੰ ਹੀ ਕਾਫੀ ਵੀਡੀਓ ਉਹਨਾਂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕੀ ਉਹ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪੰਜਾਬੀ ਗੇ ਬਣ ਗਏ, ਛੱਕੇ ਬਣ ਗਏ, ਸਟੂਲੇ ਬਣ ਗਏ?
ਇਹ ਉਹ ਇਹ ਦੇਖੋ, ਉਹ ਜਾਣਬੁੱਝ ਕੇ ਸਾਰਾ ਕੁਝ ਤੁਹਾਨੂੰ ਕਿਹਾ ਵੀ ਸਾਨੂੰ ਬਦਨਾਮ ਸਾਰੇ ਪਾਸੇ ਕੀਤਾ ਜਾ ਰਿਹਾ।
ਹੂੰ।
ਜੇ ਕੋਈ ਬੱਚਾ ਇੱਧਰ ਉੱਧਰ ਮਾੜਾ ਮੋਟਾ ਗੱਲ ਹੋ ਜੇ, ਕੱਲ੍ਹ ਇੱਕ ਸਾਡੇ ਕੋਲ ਕੇਸ ਆਇਆ, ਉਹ ਪੁਲਿਸ ਨੇ ਆ ਕੇ ਉਹ ਕਹਿੰਦੇ ਘਰੋਂ ਚੱਕ ਕੇ ਲੈ ਗਏ ਦੌਧਰ ਦਾ, ਤੇ ਇੱਕ ਇੱਧਰ ਮੋਗੇ ਜ਼ਿਲ੍ਹੇ 'ਚ ਗੋਬਿੰਦਗੜ੍ਹ ਦੀ ਪੁਲਿਸ ਚੱਕ ਲਈ ਉਹਨਾਂ ਘਰੋਂ।
ਜੀ। ਹੂੰ। ਜੀ।
ਇੱਕ ਦੌ ਇੱਕ ਦੌਧਰ ਪਿੰਡ ਤੋਂ ਚੱਕੇ, ਇੱਕ ਰਾਮੂ ਵਾਲੇ ਪਿੰਡ ਦਾ ਸੀਗਾ, ਇੱਕ ਹੋਰ ਪਿੰਡ ਦਾ ਸੀ।
ਹੂੰ।
ਨੌਜਵਾਨ ਬੱਚਾ ਪੜ੍ਹਦੇ ਅੱਠ ਸਤਾਰਾਂ ਅਠਾਰਾਂ ਸਾਲ ਦਾ, ਉਹ ਲਿਆ ਕੇ ਉਹਦਾ ਐਨਕਾਊਂਟਰ ਕਰਤਾ, ਗੋਲੀਆਂ ਮਾਰੀਆਂ।
ਜੀ। ਹੂੰ। ਜੀ।
ਤੇ ਲਿਆਂਦੇ ਘਰੋਂ ਚੱਕੇ ਨੇ, ਸਾਰਾ ਕੁਝ ਉਹ ਆ।
ਜੀ।
ਤੇ ਇਹੋ ਜਿਹਾ ਜਿਹੜਾ ਅਸੀਂ ਜਿਹੜੇ ਨੌਜਵਾਨ ਇਧਰਲੇ ਪਾਸੇ ਵੀ ਜਿਹੜੀ ਸਰਕਾਰ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ।
ਹੂੰ
ਦੇਖੋ, ਅਦਾਲਤਾਂ ਨੇ ਜਿਹੜੀਆਂ ਉਹ ਸਹੀ ਕੰਮ ਵਾਸਤੇ ਬਣੀਆਂ ਹੋਈਆਂ ਨੇ।
ਜੀ।
ਉਹਨਾਂ ਦੇ ਵਿੱਚ ਜੋ ਜੱਜ ਅਦਾਲਤ ਜਿੰਨਾ ਚਿਰ ਉਹਨੂੰ ਕਿਸੇ ਨੂੰ ਦੋਸ਼ੀ ਨਹੀਂ ਕਰਾਰ ਦਿੰਦਾ, ਅਸੀਂ ਉਹਨੂੰ ਕਿਵੇਂ ਕਹਿ ਦਈਏ?
ਬਿਲਕੁਲ।
ਉਹਨੂੰ ਅਸੀਂ ਗੁਨਾਹਗਾਰ ਨਹੀਂ ਕਹਿ ਸਕਦੇ। ਅੱਜ ਭਾਰਤ ਦੇ ਵਿੱਚ, ਪੂਰੀ ਭਾਰਤ ਦੇ ਵਿੱਚ ਤੁਹਾਨੂੰ ਮਿਸਾਲ ਅਸੀਂ ਉਦਾਹਰਨ ਦਿੰਦੇ ਹਾਂ, ਜਿਹੜੀ ਜਿਹੜੇ ਬਾਹਰੀ ਤਾਕਤਾਂ ਨੇ, ਏਜੰਸੀਆਂ ਦੇ ਹਿੰਦੂਤਵੀ ਲੋਕ ਨੇ,
ਹੂੰ ਜੀ।
ਜਿਵੇਂ ਸੰਤਾਂ ਦੀ ਫੋਟੋ ਨੂੰ ਦੇਖ ਕੇ ਉਹਨਾਂ ਨੂੰ ਬਹੁਤ ਅਲਰਜੀ ਹੁੰਦੀ ਆ, ਉਹ ਉਹਨਾਂ ਨੂੰ ਸਰਕਾਰ ਵੀ ਸੰਤਾਂ ਨੂੰ ਅੱਤਵਾਦੀ ਕਹਿ ਰਹੀ ਆ, ਉਹ ਲੋਕ ਵੀ ਅੱਤਵਾਦੀ ਕਹਿੰਦੇ ਨੇ।
ਹੂੰ ਜੀ। ਬਿਲਕੁਲ।
ਤੇ ਪੂਰੇ ਭਾਰਤ ਦੇ ਵਿੱਚ ਸੰਤਾਂ ਦੇ ਉੱਤੇ ਇੱਕ ਵੀ ਐਫ ਆਈ ਆਰ, ਇੱਕ ਵੀ ਪਰਚਾ ਦਰਜ ਨਹੀਂ ਹੈ।
ਹੂੰ
ਜਦੋਂ ਕਿਸੇ ਤੇ ਇੱਕ ਪਰਚਾ ਨਾ ਦਰਜ ਹੋਵੇ, ਉਹਨੂੰ ਅਸੀਂ ਅੱਤਵਾਦੀ ਕਿਹੜੇ ਹਿਸਾਬ ਨਾਲ ਕਹਿ ਸਕਦੇ ਹਾਂ?
ਬਿਲਕੁਲ।
ਕਿਵੇਂ ਕਹਿ ਦਾਂਗੇ?
ਹੂੰ
ਸਾ ਜਾਣ ਬੁੱਝ ਕੇ ਸਰਕਾਰਾਂ ਸਾਨੂੰ ਬਦਨਾਮ ਕਰ ਰਹੀਆਂ ਨੇ, ਸੰਤਾਂ ਨੂੰ ਬਦਨਾਮ ਕਰ ਰਹੀਆਂ ਨੇ, ਉਹਨਾਂ ਦੇ ਟੈਗ ਅੱਤਵਾਦੀ ਦਾ ਲਾਤਾ ਉਹਨਾਂ।
ਬਦਨਾਮ ਜੀ।
ਜਦੋਂ ਉਹਨਾਂ ਤੇ ਐਫ ਆਈ ਦਰਜ ਨਹੀਂ, ਪਰਚਾ ਦਰਜ ਨਹੀਂ, ਉਹਨਾਂ ਨੂੰ ਅਸੀਂ ਅੱਤਵਾਦੀ ਕਿਵੇਂ ਕਹਿ ਦਾਂਗੇ?
ਹੂੰ
ਜਿਹੜਾ ਅੱਜ ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਤੜੀ ਪਾਰ ਹੈ, ਉਹਦੀਆਂ ਫੋਟੋਆਂ ਵਾਇਰਲ ਹੋਣੀਆਂ, ਬੰਨ੍ਹ ਕੇ ਪੁਲਿਸ ਵਾਲੇ ਹੱਥਕੜੀ ਲੈ ਜਾ ਕੇ ਲਿਆ ਰਹੇ ਨੇ, ਉਹਨੂੰ ਕੋਈ ਅੱਤਵਾਦੀ ਨਹੀਂ।
ਜੀ ਬਿਲਕੁਲ। ਜੀ।
ਸਰਕਾਰ ਅੱਤਵਾਦੀ ਆ, ਅਸੀਂ ਸਿੰਘ ਅੱਤਵਾਦੀ ਨਹੀਂ ਹੈਗੇ, ਸਿੱਖ ਕੌਮ ਕੋਈ ਅੱਤਵਾਦੀ ਨਹੀਂ, ਇਹ ਸੱਤਵਾਦੀ, ਸੱਚ ਦੇ ਰਾਹ ਤੇ ਚੱਲਣਾ ਅਸੀਂ, ਸਰਬੱਤ ਦਾ ਭਲਾ ਮੰਗਣ ਵਾਲੇ।
ਉਹਨਾਂ ਦਾ ਬਿਆਨ ਵੀ ਪਿਛਲੇ ਦਿਨੀ ਬੜਾ ਵਾਇਰਲ ਹੋਇਆ ਸੀ। ਜੀ। ਜੀ।
ਸਾਨੂੰ ਬਦਨਾਮ ਕਰਨ ਵਾਸਤੇ ਜਿਹੜਾ ਹੈਗਾ ਸਰਕਾਰਾਂ ਏਜੰਸੀਆਂ ਸਾਜ਼ਿਸ਼ਾਂ ਰਚਦੀਆਂ ਨੇ, ਅੱਤਵਾਦੀ ਕਹਿੰਦੇ ਨੇ, ਵੱਖਵਾਦੀ ਕਹਿੰਦੇ ਨੇ।
ਹੂੰ ਜੀ।
ਹੁਣ ਆਹ ਨਵਾਂ ਜਿਹੜਾ ਤੁਸੀਂ ਕਹਿੰਦਾ ਪਰੇਡ ਚਲਾ ਕੇ ਨਵੇਂ ਪਾਸੇ ਸਾਨੂੰ ਤੋਰ ਰਹੀਆਂ ਨੇ, ਬਦਨਾਮ ਕਰ ਰਹੇ ਨੇ।
ਜੀ। ਹੂੰ
ਇਹ ਸਿੱਖ ਕੌਮ ਬਹਾਦਰ ਕੌਮ ਆ, ਇਸ ਕਰਕੇ ਬਦਨਾਮ ਕਰੀ ਜਾ ਰਹੀ ਆ।
ਹੂੰ
ਪਰ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ ਕੋਈ ਇਹੋ ਜਿਹਾ ਨੌਜਵਾਨ ਆ ਉਹਨੂੰ ਬੈਠ ਕੇ ਸਮਝਾਓ ਉਹਨਾਂ ਨੂੰ।
ਜੀ। ਜੀ।
ਸਰਕਾਰ ਵੀ ਤੇ ਸੰਪਰਦਾਵਾਂ ਵੀ, ਬੁੱਧੀਜੀਵੀ ਵੀ ਇਕੱਠੇ ਹੋ ਕੇ ਇਸ ਬਿਮਾਰੀ ਨੂੰ ਲਾ ਇਲਾਜ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਖਤਮ ਕਰਨਾ ਚਾਹੀਦਾ।
ਬਿਲਕੁਲ। ਬਾਬਾ ਜੀ, ਨਿਹੰਗ ਸਿੱਖ ਸੰਸਥਾਵਾਂ ਇਹਦੇ ਲਈ ਕੀ ਰੋਲ ਅਦਾ ਕਰਨਗੀਆਂ ਆਪਣਾ, ਕੀ ਪ੍ਰਚਾਰ ਕਰਨਗੀਆਂ?
ਦੇਖੋ ਦੇਖੋ ਅਸੀਂ ਤਾਂ ਜਿਹੜਾ ਸਾਡੇ ਕੋਲ ਕੋਈ ਬੱਚਾ ਆਉਂਦਾ, ਅਸੀਂ ਤਾਂ ਉਹਨੂੰ ਸਮਝਾ ਸਕਦੇ ਹਾਂ।
ਜੀ।
ਜਿਹੜੀਆਂ ਹੋਰ ਨੇ ਸਰਕਾਰ ਦਾ ਇਹ ਕੰਮ ਆ, ਸਰਕਾਰਾਂ ਦਾ ਕੰਮ ਆ, ਜਿੱਥੇ ਕੋਈ ਇਹੋ ਜਿਹਾ ਹੁੰਦਾ ਉੱਥੇ ਜਿਹੜੀ ਉਹ ਤੇ ਬੈਨ ਕਰਨ ਪੂਰੀ ਤਰ੍ਹਾਂ।
ਹੂੰ
ਟਰੰਪ ਨੇ ਵੀ ਕਰਤਾ, ਉੱਥੇ ਤਾਂ ਜ਼ਿਆਦਾ ਖੁੱਲ੍ਹਾ, ਬਾਹਰ ਅਮਰੀਕਾ ਦੇ ਵਿੱਚ ਤਾਂ ਉੱਥੇ ਜ਼ਿਆਦਾ ਇਹੋ ਜਿਹੀਆਂ ਚੱਲਦੇ ਨੇ ਪ੍ਰੋਗਰਾਮ, ਪਰ ਉਹਨੇ ਫਿਰ ਵੀ ਜਿਹੜਾ ਹੈਗਾ ਮਰ ਹਾਂ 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 ਉਹਨਾਂ ਨੇ ਦੇਖੋ ਇਹ ਵੀ ਕਰਤਾ ਬੈਨ।
ਹੂੰ ਬਿਲਕੁਲ। ਹਾਂ। ਜੀ। ਉਹਨਾਂ ਨੇ ਤਾਂ ਥਰਡ ਜੈਂਡਰ ਨੂੰ ਵੀ ਬੈਨ ਕਰਤਾ ਵੀ ਬਸ ਮੇਲ ਤੇ ਫੀਮੇਲ ਹੀ ਨੇ। ਹਾਂ।
ਅਸੀਂ ਕਿਉਂ ਨਹੀਂ ਕਰ ਸਕਦੇ ਫਿਰ? ਅਸੀਂ ਸਾਡੇ ਵਿੱਚ ਕੀ ਘਾਟਾਂ ਨੇ ਵੀ ਅਸੀਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਹਾਂ, ਪੰਜਾਬ ਨੂੰ ਗਲਤ ਰਸਤੇ ਤੋਰਨਾ ਚਾਹੁੰਦੀ ਹੈ ਸਰਕਾਰ।
ਬਿਲਕੁਲ। ਹੂੰ
ਇਸ ਕਰਕੇ ਇਹ ਸਰਕਾਰਾਂ ਇਸ ਵੱਲ ਧਿਆਨ ਦੇਣ, ਬੁੱਧੀਜੀਵੀ ਸੰਸਥਾਵਾਂ ਇਕੱਠੀਆਂ ਹੋ ਕੇ ਉਹ ਜਿਹੜਾ ਹੈਗਾ ਇਸ ਨੱਥ ਪਾਉਣ।
ਜੀ। ਜੀ। ਸੋ ਉਮੀਦ ਕਰਦੇ ਹਾਂ ਪੰਜਾਬ ਦੇ ਵਿੱਚ ਜਿਹੜੇ ਕਲਚਰ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਵਾਨੀ ਨੂੰ ਕੁਰਾਹੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਰਾਹ ਪਾਊਗੀ। Thank you, ਧੰਨਵਾਦ।